ਬਿਲਕੁਲ, ਕਿਉਂਕਿ ਕਿਸੇ ਵੇਲੇ ਜਦੋਂ ਕੋਈ ਅਕਾਲੀ ਦਲ ਦੇ ਵਿੱਚ ਆਉਂਦਾ ਸੀ ਜਾਂ ਕਿਸੇ ਵੇਲੇ ਅਕਾਲੀ ਦਲ ਦੇ ਨਾਲ ਜੁੜਦਾ ਸੀ, ਬਹੁਤ ਵੱਡੀ ਗੱਲ ਮੰਨੀ ਜਾਂਦੀ ਸੀ ਇਹ, ਪਰ ਅੱਜ ਗੱਦਾਰੀਆਂ ਦੇ ਟੈਗ ਲੱਗ ਰਹੇ ਆ।
ਅਕਾਲੀ ਦਲ ਨੇ ਸਾਰਾ ਜਿੰਨਾ ਪੰਜਾਬ ਦਾ ਡਿਵੈਲਪਮੈਂਟ ਕੀਤੀ ਹੈ, ਇਕੱਲੇ ਅਕਾਲੀ ਦਲ ਦੇ ਰਾਜ 'ਚ ਹੋਈ, ਨਾ ਕਾਂਗਰਸ ਦੇ, ਨਾ ਇਹਨਾਂ ਨੇ ਤਾਂ ਇੱਟ ਵੀ ਨਹੀਂ ਲਾਈ।
ਪੰਜਾਬ ਦਾ ਇੰਚਾਰਜ ਮਨੀਸ਼ ਸਿਸੋਦੀਆ ਨੂੰ ਲਾ ਦਿੱਤਾ ਗਿਆ ਅਤੇ ਦੂਸਰੇ ਪਾਸੇ ਉਪ ਪ੍ਰਧਾਨ ਸਤਿੰਦਰ ਜੈਨ ਨੂੰ ਲਾ ਦਿੱਤਾ ਗਿਆ। ਹੁਣ delhi ਵਾਲੇ ਧੜ ਵੀ ਪੰਜਾਬ ਨੂੰ ਲੁੱਟਣ ਆ ਗਏ ਹਨ। ਕੌਣ? ਨਾਲ ਉਹ ਇਨਵਰਟਡ ਕੋਮੇ ਦੇ ਵਿੱਚ ਲਿਖਦੇ ਆ, ਪੰਜਾਬ ਦਾ ਸੁਪਰ ਸੀਐਮ ਕੇਜਰੀਵਾਲ।
ਇੱਕ ਸਾਲ ਸਭ ਤੋਂ ਕਰਪਟ ਬੰਦਾ ਪੰਜਾਬ ਦੇ ਉੱਤੇ ਫੇਰ ਲਾਤਾ ਇਹਨਾਂ ਨੇ, ਝਾੜਤਾ। delhi ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਝੂਠ ਤੋਂ ਬਿਨਾਂ ਕੋਈ ਚੀਜ਼ ਵੀ ਹੈ ਨਹੀਂ।
ਕੀ ਹੁਣ ਜਿਹੜੀ ਅਗਾਂਹ ਨੂੰ ਕਮਾਨ ਹੈ ਉਹ ਚੇਂਜ ਹੋ ਰਹੀ ਹੈ?
delhi 'ਚ ਉਹਨੂੰ ਕੋਈ ਪੁੱਛਦਾ ਨਹੀਂ, ਇੱਥੇ ਹੁਣ ਪੰਜਾਬ ਦੇ ਵਿੱਚ ਆ ਕੇ ਬਹਿ ਗਏ। ਠੀਕ ਆ, ਅਕਾਲੀ ਦਲ ਚੜ੍ਹਦੀ ਕਲਾ 'ਚ ਆ, ਬੜੀ ਮਾਲਕ ਦੀ ਮਿਹਰ ਆ। ਹੁਣ ਤੁਸੀਂ ਪਿੱਛੇ ਵੇਖੋ, ਭਰਤੀ ਹੋਈ ਆ, ਪਾਵਰ ਦੇ ਵਿੱਚ ਨਹੀਂ ਸੀਗੀ, ਇਹਨਾਂ ਦੀ ਸਰਕਾਰ ਬਣੀ ਨਹੀਂ ਸੀ ਪੰਜਾਬ ਦੇ ਵਿੱਚ, ਤੇ ਆਪ ਧਰਨੇ ਤੇ ਜਾ ਜਾ ਕੇ ਬਹਿੰਦੇ ਸੀਗੇ ਵੀ ਹਾਂ ਵੀ ਇਹ ਕਿਸਾਨਾਂ ਨਾਲ ਧੱਕਾ ਹੋ ਰਿਹਾ।
ਜੀ ਜੀ ਬਿਲਕੁਲ। ਹੂੰ ਹੂੰ
ਤੇ ਮਾਂ ਦੇ ਪੁੱਤਾਂ ਨੇ ਉਹਦੇ ਕਹਿੰਨੂੰ ਜਿੱਦੇ ਪੀਆਰ ਆ ਗਈ ਰੇਟ ਮੇਰਾ ਲੋਡ ਵੀ ਨਹੀਂ ਚੁੱਕਿਆ।
ਅੱਛਾ।
ਵੀ ਦੱਸੋ ਉਹਦੇ ਕਹਿੰਨੂੰ ਕਈ ਵਾਰ ਆਪਦੇ ਮਨ ਨੂੰ ਵੀ ਠੇਸ ਪਹੁੰਚਦੀ ਹੈ, ਫੇਰ ਕਹੀਦਾ ਵੀ ਪਰਮਾਤਮਾ ਦੀ ਦੇਣ ਆ ਜਿੰਨੀ ਕਿ ਇਹਨਾਂ ਨੂੰ ਸੀਗੀ।
ਹੂੰ ਹੂੰ
ਹੁਣ ਅਸੀਂ ਖੜੇ ਕਿੱਥੇ
ਜਿਹੜਾ ਜੈ ਜਵਾਨ ਤੇ ਜੈ ਕਿਸਾਨ ਦਾ ਨਾਰਾ ਜੀ।
ਹਾਂ? ਨਾਰਾ ਦੇ ਕੇ ਪਹਿਲਾਂ ਜਦੋਂ ਇਹਨਾਂ ਦੀ ਸਰਕਾਰਾਂ ਨਹੀਂ ਆਈਆਂ ਸੀ, ਉਦੋਂ ਕਹਿੰਦੇ ਜੈ ਜਵਾਨ ਜੈ ਕਿਸਾਨ।
ਹੂੰ ਹੂੰ ਹੂੰ
40,000 ਮੰਗਦਾ ਕੋਈ, 30,000 ਮੰਗਦਾ। ਆਪਾਂ ਉਹਨਾਂ ਨੂੰ ਵੀ ਰਿਕਵੈਸਟ ਕਰਦੇ ਆ, ਭਾਈ ਇਹਨਾਂ ਦਾ ਵਿਚਾਰਿਆਂ ਦਾ ਨਜਾਇਜ਼ ਫਾਇਦਾ ਨਾ ਉਠਾਓ।
ਹੂੰ ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਹੋ ਵਿਸ਼ੇਸ਼ ਪ੍ਰੋਗਰਾਮ, ਮੈਂ ਹਾਂ ਹਰਮਨਪ੍ਰੀਤ ਸਿੰਘ। ਸੋ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਬੜਾ ਅਹਿਮ ਦਿਨ ਰਿਹਾ। ਪੰਜਾਬ ਦੀ ਸੱਤਾਧਾਰੀ ਪਾਰਟੀ ਨੇ ਆਪਣੇ ਸਾਰੇ ਪੱਤੇ ਆ ਜਿਹੜੇ ਉਹ ਸ਼ੋਅ ਕਰ ਦਿੱਤੇ ਆ। ਜਿੱਥੇ ਇੱਕ ਪਾਸੇ ਭਗਵੰਤ ਮਾਨ ਪੰਜਾਬ ਦੇ ਵਿੱਚ ਮੁੱਖ ਮੰਤਰੀ ਹਨ, ਉੱਧਰ ਹੀ ਦੂਜੇ ਪਾਸੇ delhi ਦੀ ਸਰਕਾਰ ਦੇ ਵੱਲੋਂ ਦੋ ਨਵੇਂ ਅਹੁਦੇ ਅੱਜ ਪੰਜਾਬ ਦੇ ਵਿੱਚ ਸੱਤਾਧਾਰੀ ਜਿਹੜੀ ਪਾਰਟੀ ਹੈ ਉਹਦੇ ਲਈ ਦਿੱਤੇ ਗਏ ਆ। ਪੰਜਾਬ ਦਾ ਇੰਚਾਰਜ ਮਨੀਸ਼ ਸਿਸੋਦੀਆ ਨੂੰ ਲਾ ਦਿੱਤਾ ਗਿਆ ਅਤੇ ਦੂਸਰੇ ਪਾਸੇ ਉਪ ਪ੍ਰਧਾਨ ਸਤਿੰਦਰ ਜੈਨ ਨੂੰ ਲਾ ਦਿੱਤਾ ਗਿਆ। ਸੋ ਇਹ ਰਾਜਨੀਤੀ ਪੰਜਾਬ ਦੀ ਕਿੱਧਰ ਨੂੰ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਵਣਵਲੇਵੇਂ ਖਾ ਰਹੀ ਹੈ, ਅੱਜ ਅਸੀਂ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਅਕਾਲੀ ਦਲ ਦੇ ਸੀਨੀਅਰ ਜਿਹੜੇ canada ਅਮਰੀਕਾ ਤੋਂ ਡੀਲ ਕਰਦੇ ਆ, canada ਅਮਰੀਕਾ ਤੋਂ ਅਕਾਲੀ ਦਲ ਦੇ ਵਰਕਰ ਨੇ, ਬਾਈ ਲਖਵੀਰ ਸਿੰਘ ਸੰਘਾ, ਉਹਨਾਂ ਦੇ ਨਾਲ ਗੱਲਬਾਤ ਹੋਵੇਗੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ, ਕੀ ਹਾਲ ਚਾਲ ਹੈ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ, ਕਿਰਪਾ ਗੁਰੂ ਸਾਹਿਬ ਦੀ।
ਜੀ? ਜੀ ਸੋ ਅੱਜ ਸੰਘਾ ਸਾਹਿਬ ਬੜਾ ਮੇਨ ਦਿਨ ਸੀਗਾ, ਜਿਹੜੀ ਪੋਲਿਟਿਕਸ ਹੈ ਨਿਰਧਾਰਿਤ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪੱਤੇ ਆ ਉਹ ਸ਼ੋਅ ਕਰ ਦਿੱਤੇ ਗਏ ਹੈ। ਉਹੀ ਜਿਹੜੀਆਂ ਵਿਰੋਧੀ ਧਿਰਾਂ ਲੰਬੇ ਸਮੇਂ ਤੋਂ ਕਹਿੰਦੀਆਂ ਆ ਰਹੀਆਂ ਸੀ, ਤੇ ਅੱਜ ਇੱਕ ਵਿਸ਼ੇਸ਼ ਟਿੱਪਣੀ, ਮੈਨੂੰ ਇਹ ਲੱਗਿਆ ਵੀ ਉਹ ਟਿੱਪਣੀ ਮੈਨੂੰ ਪੜ੍ਹ ਕੇ ਸੁਣਾਉਣੀ ਚਾਹੀਦੀ ਹੈ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਸੋਸ਼ਲ ਮੀਡੀਆ ਦੇ ਉੱਤੇ ਆਉਂਦੀ ਹੈ। ਉਹ ਲਿਖਦੇ ਆ ਕਿ ਇਤਿਹਾਸ ਦੀਆਂ ਕਿਤਾਬਾਂ ਵਿੱਚ ਪੜ੍ਹਿਆ ਸੀ ਕਦੇ ਲਾਹੌਰ ਵਾਲੇ ਪਾਸਿਓਂ ਆ ਕੇ ਮੁਗਲ ਧਾੜਵੀ ਪੰਜਾਬ ਨੂੰ ਲੁੱਟਿਆ ਕਰਦੇ ਸਨ, ਹੁਣ delhi ਵਾਲੇ ਧਾੜਵੀ ਪੰਜਾਬ ਨੂੰ ਲੁੱਟਣ ਆ ਗਏ ਹਨ। ਕੌਣ? ਨਾਲ ਉਹ ਇਨਵਰਟਡ ਕੋਮੇ ਦੇ ਵਿੱਚ ਲਿਖਦੇ ਆ, ਪੰਜਾਬ ਦਾ ਸੁਪਰ ਸੀਐਮ ਕੇਜਰੀਵਾਲ, ਪੰਜਾਬ ਦਾ ਇੰਚਾਰਜ ਮਨੀਸ਼ ਸਿਸੋਦੀਆ, ਦੋ ਇੰਚਾਰਜ ਸਤਿੰਦਰ ਜੈਨ, ਚੀਫ ਐਡਵਾਈਜ਼ਰ ਭੀਖਵ ਕੁਮਾਰ। ਤੇ ਨਾਲ ਹੀ ਉਹ ਅਗਾਂਹ ਲਿਖਦੇ ਆ ਕਿ ਚਾਰਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ, ਜੇਲ੍ਹ ਜਿਹੜੇ ਉਹ ਯਾਫਤਾ ਮੁਜਰਮ ਨੇ, ਕਈ ਕੇਸਾਂ ਦੇ ਵਿੱਚ ਲੋੜੀਂਦਾ ਤੇ ਜ਼ਮਾਨਤਾਂ ਤੇ ਬਾਹਰ ਆਏ ਆ। delhi ਦੇ ਲੋਕਾਂ ਨੇ ਚਲਾ ਕੇ ਭੂੰਜੇ ਮਾਰੇ ਹਨ, ਪਰ ਮਹਾਨ ਇਨਕਲਾਬੀ ਭਗਵੰਤ ਮਾਨ ਨੇ ਭੂੰਜਿਓਂ ਚੁੱਕ ਕੇ ਪੰਜਾਬ ਦੇ ਸਿਰ ਉੱਤੇ ਬਿਠਾ ਦਿੱਤੇ। ਇੱਥੇ ਹੀ ਬਸ ਨਹੀਂ, ਰਾਜ ਸਭਾ ਦੀਆਂ ਸੀਟਾਂ ਪੰਜਾਬ ਦੀਆਂ ਹਨ, ਪਰ ਮੈਂਬਰ ਕੋਈ ਦਿੱਲੀਓਂ ਤੇ ਕੋਈ ਛੱਤੀਸਗੜ੍ਹ ਤੋਂ। ਪੰਜਾਬ ਤੀਰਥ ਯਾਤਰਾ ਕਰਵਾਉਣੀ ਪੰਜਾਬੀਆਂ ਨੂੰ, ਪਰ ਤੀਰਥ ਤੈਅ ਕਰਨ ਲਈ ਮਹਿਕਮੇ ਦਾ ਮੁਖੀ ਫੇਰ ਦਿੱਲੀਓਂ। ਲੋਕ ਪੰਜਾਬ ਦੇ, ਪਰ ਲੋਕ ਸੰਪਰਕ ਮਹਿਕਮਾ delhi ਵਾਲਿਆਂ ਕੋਲ। ਧਰਤੀ ਪੰਜਾਬ ਦੀ, ਪਰ ਰੀਅਲ ਅਸਟੇਟ ਮਹਿਕਮੇ ਦਾ ਆਗੂ ਗੈਰ punjabi. ਹੋਰ ਤਾਂ ਹੋਰ ਮੰਤਰੀ ਪੰਜਾਬ ਦੇ, ਪਰ ਉਹਨਾਂ ਦੇ ਰਿਮੋਟ ਦੱਬਣ ਲਈ ਉਹਨਾਂ ਉੱਤੇ delhi ਦੇ ਦੋ ਪ੍ਰਾਈਵੇਟ ਬੰਦੇ। 500 ਸਾਲ ਦੇ ਇਤਿਹਾਸ ਵਿੱਚ ਕਦੇ ਪੰਜਾਬ delhi ਤੇ ਇੰਜ ਥੱਲੇ ਨਹੀਂ ਲੱਗਾ ਜਿਵੇਂ ਅੱਜ ਭਗਵੰਤ ਮਾਨ ਨੇ ਲਾ ਦਿੱਤਾ। ਪੰਜਾਬ ਦੇ ਵਿਧਾਇਕ ਜ਼ੀਰੋ, ਸਾਰੀ ਬਿਊਰੋਕ੍ਰੇਸੀ ਜ਼ੀਰੋ, ਪੁਲਿਸ ਪ੍ਰਸ਼ਾਸਨ ਜ਼ੀਰੋ, ਪੰਜਾਬ ਦੀ ਅਣਖ ਜ਼ੀਰੋ, ਮਾਣ ਜ਼ੀਰੋ, ਇਤਿਹਾਸ ਜ਼ੀਰੋ, ਵੋਟਾਂ ਪਾਉਣ ਵਾਲੇ ਲੋਕ ਜ਼ੀਰੋ, ਹੀਰੋ ਕੌਣ? delhi ਵਾਲੇ ਲੁਟੇਰੇ। ਨਾਲ ਹੀ ਉਹ ਲਿਖਦੇ ਆ ਅੱਗੇ ਕਿ ਮਾਨ ਸਾਹਿਬ, ਸਿਆਣੇ ਕਹਿੰਦੇ ਨੇ ਪੱਗ ਵੇਚ ਕੇ ਘਿਓ ਨਹੀਂ ਖਾਈਦਾ, ਤੁਸੀਂ ਤਾਂ ਪਤਾ ਨਹੀਂ ਕੀ ਖਾਣ ਪੀਣ ਲਈ ਪੂਰਾ ਪੰਜਾਬ ਹੀ ਵੇਚਣ ਤੇ ਉਤਰ ਆਏ ਹੋ। ਮੰਨਿਆ ਤੁਹਾਡੀ ਕੋਈ ਗੁੱਝੀ ਨਸ ਹੈ delhi ਵਾਲਿਆਂ ਕੋਲ, ਪਰ ਜੇ ਇੰਨਾ ਜਲੀਲ ਹੋ ਕੇ ਵੀ ਕੁਰਸੀ ਨੂੰ ਚਿੰਬੜੇ ਗਏ ਹੋ, ਪਰ ਪੰਜਾਬ ਨੂੰ ਤਾਂ ਜਲੀਲ ਨਾ ਕਰੋ। ਕਹਿੰਦੇ ਹੋ ਖੁਦ ਨੂੰ ਪੰਜਾਬ ਦਾ ਪੁੱਤਰ, ਪਰ ਕੰਮ ਸਾਰੇ ਕਪੁੱਤਰਾਂ ਵਾਲੇ, ਕੁਝ ਤਾਂ ਸ਼ਰਮ ਕਰੋ, ਸ਼ੇਮ ਭਗਵੰਤ ਮਾਨ ਸ਼ੇਮ। ਸੋ ਇਹ ਜਿਹੜੀ ਟਿੱਪਣੀ ਹੈ ਅੱਜ ਬੜੀ, ਮੈਨੂੰ ਇਹ ਲੱਗਿਆ ਵੀ 2022 ਦੀਆਂ ਚੋਣਾਂ ਤੋਂ ਬਾਅਦ ਇੱਕ ਬੜੀ ਵੱਡੀ ਟਿੱਪਣੀ ਹੁਣ ਤੱਕ ਦੀ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਣਾਂ ਵੱਲੋਂ ਕੀਤੀ ਗਈ, ਮੌਕੇ ਦਾ ਜਿਹੜਾ ਸੀਐਮ ਨੇ ਭਗਵੰਤ ਸਿੰਘ ਮਾਨ ਉਹਨਾਂ ਦੇ ਉੱਤੇ, ਹਨਾ। ਸੋ ਤੁਸੀਂ ਕਿਵੇਂ ਦੇਖਦੇ ਹੋ ਅੱਜ ਜਿਹੜੀ ਇਹ ਟਿੱਪਣੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ? ਬੜੇ ਲੰਬੇ ਸਮੇਂ ਬਾਅਦ ਕੋਈ ਇਸ ਤਰੀਕੇ ਦੀ ਜਿਹੜੀ ਦਿਲ ਨੂੰ ਨਿਚੋੜਨ ਵਾਲੀ ਮੈਂ ਕਹਿ ਦਿਆਂ ਟਿੱਪਣੀ ਹੈ ਉਹ ਹੋਈ ਆ।
ਅਕਾਲੀ ਦਲ ਨੇ ਕੋਈ ਪਹਿਲੀ ਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਈ ਟਿੱਪਣੀ ਨਹੀਂ ਕੀਤੀ। ਸਮੇਂ-ਸਮੇਂ ਸਿਰ ਲੋਕਾਂ ਨੂੰ ਦੱਸਦੇ ਰਹੇ ਆ ਵੀ ਪੰਜਾਬ ਨਾਲ ਕਿੱਥੇ ਧੱਕਾ ਹੋ ਰਿਹਾ, ਕੀ delhi ਤੋਂ ਸਰਕਾਰ ਤੋਂ ਹੋ ਰਿਹਾ। ਤੁਹਾਡੀ ਇੱਕ ਨੌਲੇਜ ਵਾਸਤੇ ਮੈਂ ਵਾਧਾ ਕਰਦਾ ਥੋੜਾ ਜਿਹਾ। 92 ਵਿਧਾਇਕ ਜਿਹੜੇ ਐਮਐਲਏ ਆ, ਤੇ ਇਹਨਾਂ ਦੇ 5 ਹੈਗੇ ਐਮਪੀ ਤੇ 5 ਹੈਗੇ ਰਾਜ ਸਭਾ ਦੇ ਵਿੱਚ ਟੋਟਲ ਹੋ ਗਿਆ 102।
ਹਾਂਜੀ, ਜੀ,
92 ਨਾ ਕਿਹਾ ਕਰੋ, 102 ਕਿਹਾ ਕਰੋ। 102 ਦੇ 102 ਨਿਕੰਮੇ। ਰੀਜਨ ਕੀ? ਜਿਹੜਾ ਕਮਾਨ ਆ ਹੁਣ delhi ਵਾਲਿਆਂ ਨੂੰ ਫੇਰ ਲਾਤਾ, ਜਿਹੜਾ ਇੰਚਾਰਜ ਲਾਇਆ ਇਹਨਾਂ ਨੇ ਹੁਣ ਸਸੋਦੀਆ ਲਾਇਆ ਸਸੋਦੀਆ ਕਿੰਨਾ ਚਿਰ ਜੇਲ੍ਹ ਚ ਲਾ ਕੇ ਆਇਆ?
ਜੀ।
ਆਲਮੋਸਟ 1 ਸਾਲ। ਸਭ ਤੋਂ ਉਹਦੇ ਕਹਿਣ ਨੂੰ ਜਿਹੜਾ 1 ਸਾਲ ਸਭ ਤੋਂ ਕਰਪਟ ਬੰਦਾ ਪੰਜਾਬ ਦੇ ਉੱਤੇ ਫੇਰ ਲਾਤਾ ਇਹਨਾਂ ਨੇ। ਹੁਣ ਉਹਨੂੰ ਸਿਕਿਉਰਿਟੀ ਵੀ ਦਿੱਤੀ ਜਾਊਗੀ। ਕਾਹ ਤੋਂ ਇਹ ਲਾਇਆ, ਕਾਹ ਤੋਂ ਆ, ਤੁਹਾਨੂੰ ਹੀ ਪਤਾ। delhi ਵਾਲਿਆਂ ਨੇ ਇਹਨਾਂ ਨੂੰ ਝਾੜਤਾ। delhi ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਝੂਠ ਤੋਂ ਬਿਨਾਂ ਕੋਈ ਚੀਜ਼ ਵੀ ਹੈ ਨਹੀਂ। ਇਹ ਸਮੇਂ-ਸਮੇਂ ਸਿਰ ਅਕਾਲੀ ਦਲ ਇਹ ਚੀਜ਼ਾਂ ਪਹਿਲਾਂ ਵੀ ਦੱਸਦਾ ਹੈ। ਤੇ ਜਿਹੜੀ ਗੱਲ ਆਹ ਅੱਜ ਸੁਖਬੀਰ ਸਿੰਘ ਬਾਦਲ ਜੀ ਨੇ ਟਵੀਟ ਕਰਕੇ ਦੱਸੀ ਹੈ ਸਾਰੇ ਲੋਕਾਂ ਨੂੰ, ਇਹ 'ਚ ਕੋਈ ਸ਼ੱਕ ਨਹੀਂ। ਪਹਿਲਾਂ ਜਿਹੜੇ ਮੁਗਲ ਆਉਂਦੇ ਸੀਗੇ, ਪਹਾੜੀ ਰਾਜੇ ਆਉਂਦੇ ਹੁੰਦੇ ਸੀਗੇ ਪੰਜਾਬ ਨੂੰ ਲੁੱਟਣ ਵਾਸਤੇ, ਉਹਦਾ ਜਦੋਂ ਸਾਡੇ ਪੁਰਖੇ ਜਿਹੜੇ ਵੱਡੇ ਸੀਗੇ ਉਦੋਂ ਮੁਕਾਬਲਾ ਕਰਦੇ ਹੁੰਦੇ ਸੀਗੇ ਇਹਨਾਂ ਦਾ।
ਹਾਂਜੀ,
ਹੁਣ ਵੀ ਸਾਨੂੰ ਇਹਨਾਂ ਨੂੰ ਜਿਹੜੇ ਜ਼ਾਲਮ ਲੋਕ ਆ, ਜਿਹੜੇ delhi ਤੋਂ ਆ ਕੇ ਸਾਡੇ ਤੇ ਬੈਠੇ ਆ, ਇਹਨਾਂ ਨੂੰ ਭਜਾਉਣ ਵਾਸਤੇ ਲੋਕਾਂ ਨੂੰ ਇਕਜੁੱਟ ਹੋਣਾ ਪੈਣਾ। ਜਿਹੜਾ ਇਹ ਅਬਦਾਲੀ ਵਾਲਾ ਰੂਪ ਧਾਰੀ ਬੈਠੇ ਆ, ਅਬਦਾਲੀ ਨੂੰ ਪੰਜਾਬ ਚੋਂ ਜਿਵੇਂ ਆਪਣੇ ਸਿੱਖਾਂ ਨੇ ਕੱਢਿਆ ਸੀਗਾ, ਸਾਡੇ ਉਹਦੇ ਕੋਲੋਂ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਵੀ ਉਸੇ ਤਰ੍ਹਾਂ ਹੀ ਵੀ ਹੁਣ ਵੋਟਾਂ ਦੇ ਹਿਸਾਬ ਨਾਲ, ਉਦੋਂ ਲੜਾਈ ਹੋਰ ਹੁੰਦੀ ਸੀ, ਹੁਣ ਲੜਾਈ ਵੋਟਾਂ ਦੀ ਆ। ਵੋਟਾਂ ਦੇ ਹਿਸਾਬ ਨਾਲ ਇਹਨਾਂ ਨੂੰ ਪਾਸੇ ਕੀਤਾ ਜਾਵੇ। ਇਹਨਾਂ ਨੇ ਲੋਕਾਂ ਨੂੰ ਝੂਠ ਮਾਰ ਮਾਰ ਕੇ ਪਹਿਲਾਂ ਲੋਕਾਂ ਨੂੰ ਜੁਬਲੇ ਚ ਲੈ ਲੈ ਕੇ ਸਾਰੀ ਵੀ ਸਾਰਾ ਪਹਿਲਾਂ ਤੁਸੀਂ ਵੇਖੋ ਇਹਨਾਂ ਨੇ ਕੀ ਕੀ ਝੂਠ ਮਾਰੇ ਸੋਸ਼ਲ ਮੀਡੀਆ ਤੇ, ਕੋਈ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਕੀਤਾ ਹੋਵੇ, ਇੱਕ ਪੈਸੇ ਦੀ ਵੀ ਡਿਵੈਲਪਮੈਂਟ ਕੀਤੀ ਹੋਵੇ।
ਸੋ amritsar ਪ੍ਰੈਸ ਕਾਨਫਰੰਸ ਹੁੰਦੀ ਹੈ, ਕੇਜਰੀਵਾਲ ਸਾਹਿਬ ਨਤਮਸਤਕ ਹੋਣ ਦੇ ਲਈ ਜਦੋਂ ਪਹੁੰਚਦੇ ਆ ਸੀਐਮ ਮਾਨ ਦੇ ਨਾਲ ਸੱਚਖੰਡ ਦਰਬਾਰ ਸਾਹਿਬ ਵਿਖੇ, ਉੱਥੇ ਸਵਾਲ ਵੀ ਕੀਤਾ ਜਾਂਦਾ ਉਹਨਾਂ ਨੂੰ ਬਕਾਇਦਾ ਵੀ ਕੀ ਹੁਣ ਜਿਹੜੀ ਅਗਾਂਹ ਨੂੰ ਕਮਾਨ ਹੈ ਉਹ ਚੇਂਜ ਹੋ ਰਹੀ ਹੈ, ਤੇ ਪਰ ਉਹ ਕਹਿੰਦੇ ਵੀ ਨਹੀਂ, ਇਹ ਜਿਹੜੀ ਸੀਐਮ ਸਾਹਿਬ ਦੇ ਹੱਥ ਕਮਾਨ ਹੈ, ਕਮਾਨ ਤਾਂ ਇਹੋ ਰਹਿਣੀ ਹੈ। ਫਿਰ ਅੱਜ ਇੱਕਦਮ ਇਸ ਤਰੀਕੇ ਨਾਲ ਵੱਡਾ ਫੇਰ ਬਦਲ ਆਉਣਾ ਜਾਂ ਉਸ ਵੇਲੇ ਬਿਆਨ ਇਹ ਦਿੱਤਾ ਗਿਆ, ਬੜਾ ਇੱਕ ਗੈਪ ਹੈ ਦੋਵਾਂ ਦੇ ਵਿੱਚ।
ਗੈਪ ਤੁਸੀਂ ਵੀ ਉਹਦੇ ਨੂੰ ਸਾਰਾ ਕੁਝ ਜਾਣਦੇ ਆ। ਜਿਹੜੀ ਇਹ ਗੈਪ ਬਣਾਇਆ ਗਿਆ, ਇੱਕ ਸੀਐਮ ਦਾ ਨਾਂ ਦਾ ਭਗਵੰਤ ਮਾਨ ਪੰਜਾਬ ਦਾ ਸੀਐਮ ਹੈ, ਜਿਹੜਾ ਰਿਮੋਟ ਹੈ ਇਹ delhi ਵਾਲਿਆਂ ਕੋਲ ਹੀ ਆ।
ਹੂੰ ਹੂੰ
delhi ਵਾਲੇ ਹੁਣ ਕੇਜਰੀਵਾਲ ਇੱਥੇ ਆ, ਕੇਜਰੀਵਾਲ ਦੀ ਉੱਥੇ ਛੁੱਟੀ ਹੋਈ ਵੀ ਹੈ, ਜਮਾਂ ਫ੍ਰੀ ਆ।
ਹੂੰ
delhi 'ਚ ਉਹਨੂੰ ਕੋਈ ਪੁੱਛਦਾ ਨਹੀਂ, ਇੱਥੇ ਹੁਣ ਪੰਜਾਬ ਦੇ ਵਿੱਚ ਆ ਕੇ ਬਹਿ ਗਿਆ। ਹੁਣ ਪੰਜਾਬ ਦੇ ਵਿੱਚ ਸਾਨੂੰ ਤਾਂ ਇੱਥੋਂ ਤੱਕ ਵੀ ਪਤਾ ਲੱਗਾ ਵਾ ਵੀ ਇੱਕ ਰਾਜ ਸਭਾ ਮੈਂਬਰ ਤੋਂ ਇਹਨਾਂ ਨੇ ਅਸਤੀਫਾ ਦਵਾ ਕੇ
ਅੱਛਾ, ਬਿਲਕੁਲ, ਕਿਉਂਕਿ
ਇਹਨਾਂ ਨੇ ਕੇਜਰੀਵਾਲ ਨੂੰ ਉੱਥੇ ਸੈੱਟ ਕਰਨਾ।
ਸਿਆਸੀ ਗਲਿਆਰੇ ਦੇ ਵਿੱਚ ਇਹ ਗੱਲ ਬੜੀ ਉਤਾਂਹ ਆ ਰਹੀ ਹੈ।
ਜਿਹੜੀ ਜਿਹੜੀ ludhiana ਵੈਸਟ ਤੋਂ ਸੀਟ ਖਾਲੀ ਕਰਾਇਆ ਹੋਈ ਹੈ ਨਾ,
ਹੂੰ
ਤੇ ਉੱਥੇ ਕਹਿੰਦੇ ਇੱਕ ਜਿਹੜਾ ਰਾਜ ਸਭਾ ਦਾ ਮੈਂਬਰ ਆ, ਉਹਨੂੰ ਚੋਣ ਲੜਾਈ ਜਾ ਰਹੀ ਹੈ, ਉਹਦਾ ਅਸਤੀਫਾ ਦਵਾ ਕੇ ਤੇ ਉੱਥੇ ਕੇਜਰੀਵਾਲ ਨੂੰ ਸੈੱਟ ਕੀਤਾ ਜਾ ਰਿਹਾ।
ਅਕਾਲੀ ਦਲ 'ਚ ਸਭ ਠੀਕ ਹੈ?
ਅਕਾਲੀ ਦਲ 'ਚ ਸਭ ਕੁਝ ਠੀਕ ਆ। ਅਕਾਲੀ ਦਲ ਚੜ੍ਹਦੀ ਕਲਾ 'ਚ ਆ, ਬੜੀ ਮਾਲਕ ਦੀ ਮਿਹਰ ਆ। ਹੁਣ ਤੁਸੀਂ ਪਿੱਛੇ ਵੇਖੋ, ਭਰਤੀ ਹੋਈ ਆ, ਭਰਤੀ ਆਲਮੋਸਟ ਉਹਦੇ ਕੋਲ 32 ਲੱਖ ਲੋਕਾਂ ਦੀ ਭਰਤੀ ਹੋਈ ਆ ਅਕਾਲੀ ਦਲ। ਹੁਣ ਤੁਸੀਂ ਇੱਕ ਚੀਜ਼ ਵੇਖੋ, ਜਿਹੜੇ ਪੰਜਾਬ ਦੇ ਵਿੱਚ ਆ, ਰਾਈਟ, ਚਲੋ ਆਪਸ ਵਿੱਚ ਗੁੱਸੇ ਮਸਾਲੇ ਸਾਰਿਆਂ ਦੇ ਹੁੰਦੇ ਆ। ਗੁੱਸੇ ਮਸਾਲੇ ਦੇ ਵਿੱਚ ਜਦੋਂ ਉਹਦੇ ਕੋਲ ਪਰਿਵਾਰ ਹੁੰਦਾ, ਪਰਿਵਾਰ ਦੇ ਵਿੱਚ ਲੜਦਾ, ਫਿਰ ਬੋਲਦੇ ਆ। ਆਪਾਂ ਵੀ ਸਾਰੀ ਦਿਹਾੜੀ ਦੇ ਵਿੱਚ ਘੱਟੋ ਘੱਟ ਬਾਹਲੇ ਨੇ ਪੰਜ ਸੱਤ ਵਾਰੀ ਇੱਕ ਦੂਜੇ ਨਾਲ ਨੋਕਾ ਚੋਰੀ ਹੁੰਦੀ ਆ। ਉਹ ਸਾਡੀ ਉਹਦੇ ਕੋਲੋਂ ਜਿਹੜੀ ਚੱਲ ਰਹੀ ਆ, ਸਾਰੇ ਭੈਣ ਭਾਈ ਹੈਗੇ, ਸਾਰਿਆਂ ਨੇ ਇਕੱਠੇ ਹੋ ਜਾਣਾ। ਥੋੜਾ ਬਹੁਤਾ ਉਹਦੇ ਕੋਲੋਂ ਕਿਸੇ ਵਿਚਾਰ ਤੇ ਕੋਈ ਇਸ਼ੂ ਹੋ ਸਕਦਾ। ਹਾਂ, ਪਰ ਜਿਹੜੇ ਬੰਦੇ ਵਜ਼ੀਰੀਆਂ ਭੁਗਤ ਕੇ, ਸਾਰਾ ਕੁਝ ਕਰਕੇ ਅੱਜ ਅਕਾਲੀ ਦਲ ਨੂੰ ਨਿੰਦ ਰਹੇ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਵੀ ਤੁਸੀਂ ਪਹਿਲਾਂ ਵਜ਼ੀਰੀਆਂ ਹੰਢਾਈਆਂ, ਸਾਰਾ ਕੁਝ ਕੀਤਾ, ਅੱਜ ਤੁਹਾਨੂੰ ਅਕਾਲੀ ਦਲ ਦੇ ਵਿੱਚ ਕਮੀਆਂ ਆਈਆਂ। ਕਈ ਬੰਦੇ ਤਾਂ ਇਹੋ ਜਿਹੇ ਆ, ਤੁਸੀਂ ਵੇਖੋ, ਪਹਿਲਾਂ ਭਰਤੀ ਜਦੋਂ ਅਕਾਲੀ ਦਲ ਦੀ ਹੋਈ ਸੀਗੀ ਉਦੋਂ ਨਾਲ ਸੀਗੇ, ਹੁਣ ਜਦੋਂ ਆਹ ਦੂਜਿਆਂ ਨੇ ਭਰਤੀ ਸਟਾਰਟ ਕਰਤੀ ਆ, ਹੁਣ ਉਹਨਾਂ ਨਾਲ ਵੀ ਉਹ ਲੈਟਰਾਂ ਫੜੀ ਬੈਠੇ ਆ। ਉਹਨਾਂ ਦਾ ਕੀ ਯਕੀਨ ਕੀਤਾ ਜਾਵੇ? ਕਈ ਹਲਕਿਆਂ ਦੇ ਜਿਹੜੇ ਸੀਗੇ ਬੰਦੇ ਹਾਈ ਕਮਾਂਡ ਕੋਲੇ ਜਾਏ ਆ ਵੀ ਕਹਿੰਦੇ ਸ਼ੁਕਰ ਆ ਵੀ ਇੱਥੋਂ ਪਾਸੇ ਹਟ ਗਿਆ, ਤੁਸੀਂ ਹਲਕਾ ਇੰਚਾਰਜ ਹੋਰ ਲਾਓ, ਆਪਦਾ ਪ੍ਰਧਾਨ ਚੁਣੋ ਵੀ ਅਕਾਲੀ ਦਲ ਦਾ, ਉੱਥੇ ਹਲਕਾ ਇੰਚਾਰਜ ਲਾਓ, ਉਦੋਂ ਜ਼ਿਆਦਾ ਵਧੀਆ ਕੰਮ ਹੋਊਗਾ। ਕਈ ਬੰਦੇ ਤਾਂ ਰੁੱਸੇ ਹੀ ਇਸ ਕਰਕੇ ਸੀਗੇ। ਹੁਣ ਸਾਡੇ ਉਹਦੇ ਕਾਰਨ ਮੈਂ ਤੁਹਾਨੂੰ ਇੱਕ ਚੀਜ਼, ਛੋਟੀ ਜਿਹੀ ਚੀਜ਼ ਦੱਸ ਦਿੰਦਾ, ਸਾਡੇ ਬਾਘੇ ਪੁਰਾਣੇ ਦੇ ਮੋਗੇ ਦੇ ਵਿੱਚ, ਰਾਈਟ, ਸਾਡੇ ਮੋਗੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕੰਮ ਹੁੰਦਾ ਸੀਗਾ ਵੀ ਜਿਹੜੇ ਪੁਰਾਣੇ ਅਕਾਲੀ ਸੀਗੇ, ਕਾਕਾ ਲੋਹਗੜ੍ਹ ਵਾਲਾ, ਉਹ ਕਿਸੇ ਗੁੱਸੇ ਕਾਰਨ ਗਿਆ, ਰਾਈਟ। ਲਾਡੀ ਢੋਸ ਜਿਹੜੇ ਹੁਣ ਐਮਐਲਏ ਬਣੇ ਆਪ ਤੋਂ, ਇਹ ਵੀ ਅਕਾਲੀ ਦਲ ਸੀਗੇ, ਇਹ ਗਏ। ਕਈ ਇਹੋ ਜਿਹੇ ਬੰਦੇ ਸਾਹੋਕੇ ਵਾਲੇ ਸੀ ਜਿਹੜੇ ਕਾਂਗਰਸ 'ਚ ਗਏ ਸੀਗੇ, ਉਹ ਵੀ ਉਹਦੇ ਕੋਲੋਂ ਕਿਸੇ ਬੰਦੇ ਦੇ ਕਰਕੇ ਗਏ, ਕਿਸੇ ਵੈਸੇ ਵਿਸ਼ੇ ਦੇ ਕਰਕੇ ਗਏ, ਵੀ ਆਪਦੀਆਂ ਲੀਡਰਾਂ ਚੁਪਕਾਉਣ ਵਾਸਤੇ ਬੰਦਿਆਂ ਨੂੰ ਬਾਹਰ ਕੱਢਿਆ ਗਿਆ।
ਕਿਉਂਕਿ ਇਹ ਜਿਸ ਤਰੀਕੇ ਨਾਲ ਆਪਾਂ ਨਾਂ ਵੀ ਲੈ ਰਹੇ ਹਾਂ, ਬਹੁਤਿਆਂ ਦੇ ਨਾਂ ਜਾਣਦੇ ਵੀ ਹਾਂ, ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਉਹ ਅਕਾਲੀ ਦਲ ਦੇ ਨਾਲ ਸੰਬੰਧਿਤ ਸੀਗੇ, ਫਿਰ ਉਹਨਾਂ ਦਾ ਅਕਾਲੀ ਦਲ ਤੋਂ ਵਖਰੇਵਾਂ ਹੋ ਜਾਣਾ, ਦੂਜੀਆਂ ਪਾਰਟੀਆਂ 'ਚੋਂ ਰਲ ਕੇ ਚੋਣ ਜਿੱਤੇ ਵੀ ਹੈ, ਬਹੁਤ ਸਾਰੇ ਅਹੁਦਿਆਂ ਤੇ ਵਜ਼ੀਰੀਆਂ ਅੱਜ ਵੀ ਉਹ ਹੋਰਾਂ ਪਾਰਟੀਆਂ ਪਾਸੋਂ ਵੀ ਲੈ ਰਹੇ ਆ। ਫਿਰ ਕਿਤੇ ਲੱਗਦਾ ਵੀ ਕਮੀ ਰਹਿ ਗਈ ਸ਼ਾਇਦ ਅਕਾਲੀ ਦਲ ਵਾਲੇ ਪਾਸੋਂ ਵੀ, ਨਹੀਂ ਉਹਨਾਂ ਨੂੰ ਇਕਜੁੱਟਤਾ ਦੇ ਨਾਲ ਅਸੀਂ ਸਾਂਭ ਸਕੇ ਜਿਹੜੇ ਪੁਰਾਣੇ ਵਰਕਰ ਸ਼ੁਰੂ ਤੋਂ ਅਕਾਲੀ ਦਲ ਨਾਲ ਕੰਮ ਕਰਦੇ ਆਉਂਦੇ ਆ।
ਅਕਾਲੀ ਦਲ ਦੀ ਨਾ ਇੱਕ ਬਦਕਿਸਮਤੀ ਰਹੀ ਆ, ਜਿਹੜੇ ਅਕਾਲੀ ਦਲ ਦੇ ਉਹਦੇ ਕਹਿਣ ਪੁਰਾਣੇ ਲੀਡਰ ਸੀਗੇ ਵੀ ਵੱਡੇ ਆਪਦੇ ਆਪ ਨੂੰ ਲੀਡਰ ਜ਼ਿਆਦੇ ਲੋਕਲ ਲੀਡਰਾਂ ਤੇ ਹਾਵੀ ਹੋ ਜਾਂਦੇ ਆ। ਉਹ ਫਿਰ ਜ਼ਿਲ੍ਹੇ ਦੇ ਵਿੱਚ ਉਹਦੇ ਕੋਲੋਂ 4-5 ਹੁੰਦੇ ਆ, ਆਪਣੇ ਹਰੇਕ ਜ਼ਿਲ੍ਹੇ ਦੇ ਵਿੱਚ 4-5 ਹਲਕੇ ਪੈਂਦੇ ਆ ਜਿਹੜਾ ਕੋਈ ਬੰਦਾ ਮੰਤਰੀ ਦੀ ਕੁਰਸੀ ਤੇ ਕੇਰਾਂ ਬਹਿ ਗਿਆ ਤੇ ਉਹਨੂੰ ਲੱਗਦਾ ਵੀ ਦੂਜੇ ਜਿਹੜੇ ਤਿੰਨ ਆ ਇਹਨਾਂ ਦੇ ਕੰਟਰੋਲ ਮੇਰਾ ਹੀ ਹੈ
ਜੀ। ਜੀ।
ਉਸੇ ਕਰਕੇ ਕਈ ਬੰਦੇ ਕੰਮ ਵਿੱਚੋਂ ਪਾਰਟੀ ਤੋਂ ਕੰਮ ਛੱਡ ਕੇ ਉਹਨਾਂ ਦੇ ਕੰਮ ਰੋਕੀ ਗਏ, ਕੰਮ ਹੋਣ ਨਹੀਂ ਦਿੱਤੇ ਗਏ। ਜਿੱਦਾਂ ਮੈਂ ਤੁਹਾਡੇ ਕੋਲੇ ਭਾਗੀ ਕੀਆ ਦਾ ਜ਼ਿਕਰ ਕੀਤਾ, ਕਾਕਾ ਲੋਹਗੜ੍ਹ ਦਾ ਜ਼ਿਕਰ ਕੀਤਾ, ਇਹ ਸਾਰੇ ਬੰਦੇ ਅਕਾਲੀ ਦਲ ਦੇ ਸੀਗੇ। ਇੱਕ ਸਾਡੇ ਸ਼ਾਂਤ ਹੁੰਦਾ ਸੀਗਾ ਮੋਗੇ ਤੋਂ, ਉਹ ਵੀ ਅਕਾਲੀ ਦਲ ਦੇ ਵਿੱਚ ਸੀਗਾ। ਬੰਦੇ ਉਹਦੇ ਕਾਨੂੰ ਕਿਸੇ ਇੱਕ ਬੰਦੇ ਕਰਕੇ ਉਹਦੇ ਕਾਨੂੰ ਸਾਰੇ ਕੰਮ ਛੱਡ ਗਏ ਵੀ ਉਹਨਾਂ ਧੱਕਾ ਹੋਈ ਗਿਆ, ਉਹਨਾਂ ਦੇ ਉਹਦੇ ਕੋਲੋਂ ਸੁਣਵਾਈ ਨਹੀਂ ਹੋਈ ਕਿ ਉਦੋਂ ਮਿਨਿਸਟਰੀ ਦੇ ਵਿੱਚ ਸੀਗੇ ਬੰਦੇ ਹੁਣ ਜਦੋਂ ਚੌਧਰਾਂ ਗਈਆਂ ਹੁਣ ਉਹਦੇ ਕੋਲੋਂ ਪਾਸੇ।
ਜੀ। ਸਿਰਫ ਚੌਧਰ ਦੀ ਗੱਲ ਹੀ ਹੈ,
ਇਹ ਸਾਰੀ ਉਹਦੇ ਕੋਲੋਂ ਚੌਧਰ ਦੀ ਗੱਲ ਆ, ਹੋਰ ਕੋਈ ਕਿਸੇ ਨੂੰ ਦਰਦ ਨਹੀਂ ਗਾ, ਕੋਈ ਵਾਸਤਾ ਨਹੀਂ ਗਾ। ਪਹਿਲਾਂ ਦਰਦ ਕਿੱਥੇ ਗਿਆ ਸੀਗਾ, ਹੁਣ ਹੀ ਕਾਹਤੋਂ ਦਰਦ ਉੱਠਿਆ? ਇਹ ਜਿਹੜੇ ਉਹਦੇ ਕੋਲੋਂ ਜਮਾਂ ਲੋਕੀ ਸਮਝ ਚੁੱਕੇ ਆ। ਵੈਸੇ ਜਿਹੜੇ ਆਹ ਤੁਰੇ ਫਿਰਦੇ 5-7 ਬੰਦੇ, ਇਹਨਾਂ ਕੋਲ ਹੈ ਨਹੀਂ
ਕੋਈ ਜਿਹੜਾ ਬਾਗੀ ਧੜਾ ਆ ਉਹਦੇ ਹੁਣ ਤੱਕ ਕਿਸੇ ਵੱਲੋਂ ਕੋਈ ਅਪਰੋਚ ਕੀਤੀ ਗਈ ਹੋਵੇ ਅਕਾਲੀ ਦਲ ਦੇ ਨਾਲ, ਜਿਹੜਾ ਦਾਗੀ ਧੜਾ ਜਿਹਨੂੰ ਕਿਹਾ ਗਿਆ ਸੀ ਵੀ ਇਹਨਾਂ ਦੀ ਆਪਸ 'ਚ ਸਾਂਝ ਬਣ ਸਕੇ?
ਨਹੀਂ, ਬਹੁਤ ਬੰਦੇ ਵਾਪਸ ਆ ਰਹੇ ਆ। ਬਹੁਤ ਬੰਦਿਆਂ ਨੇ ਉਹਦੇ ਕੋਲ ਸਟੇਟਮੈਂਟਾਂ ਵੀ ਦਿੱਤੀਆਂ ਵੀ ਹਾਂ ਅਕਾਲੀ ਦਲ ਨੂੰ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ। ਅਸੀਂ ਤਾਂ ਆਪ ਅਰਦਾਸ ਕਰਦੇ ਆ ਗੁਰੂ ਸਾਹਿਬ ਮੂਹਰੇ ਵੀ ਜਿਹੜੇ ਭੈਣ ਭਾਈ ਰੁੱਸੇ ਵੇ, ਰਾਈਟ, ਐਂ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ, ਅਕਾਲੀ ਦਲ ਉਹਦੇ ਕਹਿਣ ਨੂੰ ਵੀ ਤੁਸੀਂ ਕਹੋਗੇ ਖਤਮ ਹੋ ਗਿਆ, ਖਤਮ ਨਹੀਂ ਹੋ ਸਕਦਾ ਅਕਾਲੀ ਦਲ। ਜੇ ਪਿੰਡਾਂ ਦੇ ਵਿੱਚ ਤੁਸੀਂ ਗੱਲ ਸੁਣਦੇ ਨਾ, ਹੁਣ ਤੁਸੀਂ ਵੇਖੋ ਅਕਾਲੀ ਦਲ ਦੇ ਜਿੰਨੇ ਕੱਟੜ ਵਿਰੋਧੀ ਸੀਗੇ, ਹੁਣ ਆਪਦੀ ਆਪ ਕਹਿਣ ਲੱਗ ਗਏ ਨਾ ਲੋਕੀ ਵੀ ਭਾਈ ਅਕਾਲੀ ਦਲ ਦੇ ਰਾਜ 'ਚ ਡਿਵੈਲਪਮੈਂਟ ਹੋਈ ਹੈ। ਅਕਾਲੀ ਦਲ ਨੇ ਸਾਰਾ ਜਿੰਨਾ ਪੰਜਾਬ ਦਾ ਡਿਵੈਲਪਮੈਂਟ ਕੀਤੀ ਹੈ ਇਕੱਲੇ ਅਕਾਲੀ ਦਲ ਦੇ ਰਾਜ 'ਚ ਹੋਈ ਹੈ, ਨਾ ਕਾਂਗਰਸ ਦੇ, ਨਾ ਇਹਨਾਂ ਨੇ ਤਾਂ ਇੱਟ ਵੀ ਨਹੀਂ ਲਾਈ। ਇਹਨਾਂ ਨੇ ਤਾਂ ਉਹਦੇ ਕੋਲੋਂ ਇੱਕ ਇੱਟ ਵੀ ਨਹੀਂ ਲਾਈ, ਦੱਸ ਦੇਣ ਕਿਹੜੀ ਡਿਵੈਲਪਮੈਂਟ ਕੀਤੀ ਹੈ।
ਕਿਉਂਕਿ ਤੁਸੀਂ ਵਿਰੋਧੀਆਂ ਦੀ ਗੱਲ ਕੀਤੀ ਹੈ ਜਿਹੜੇ ਬੜੇ ਸਖਤ ਸ਼ਬਦਾਂ ਦੇ ਨਾਲ ਅਕਾਲੀ ਦਲ ਨੂੰ ਆਪਣੇ ਸਮਿਆਂ 'ਚ ਘੇਰਦੇ ਵੀ ਰਹੇ ਆ, ਖਾਸ ਤੌਰ ਤੇ ਤਲਵਾੜਾ ਸਾਹਿਬ ਦੀ ਮੈਂ ਗੱਲ ਕਰਨਾ ਚਾਹੁੰਦਾ। ਅਕਾਲੀ ਦਲ ਦੇ ਵਿੱਚ ਆਉਂਦੇ ਆ, ਉਹ ਅਕਾਲੀ ਦਲ ਦੇ ਨਾਲ ਜੁੜਦੇ ਆ। ਸੋ ਕਿਤੇ ਕੋਈ ਇਦਾਂ ਦੀ ਗੱਲ ਤਾਂ ਨਹੀਂ ਵੀ ਜਦੋਂ ਅਗਾਂਹ ਨੂੰ ਇਲੈਕਸ਼ਨ ਆਉਂਦੇ ਆ ਵੀ ਅਕਾਲੀ ਦਲ ਵੱਲੋਂ ਹੁਣ ਤਲਵਾੜਾ ਸਾਹਿਬ ਹੀ ਐਮਐਲਏ ਦੀ ਟਿਕਟ ਲੜਨਗੇ?
ਨਹੀਂ। ਜਿਹੜੀ ਹੁੰਦੀ ਹੈ ਕਿਸੇ ਵੀ ਸ਼ਰਤ ਤੇ ਕਿਸੇ ਨੂੰ ਪਹਿਲਾਂ ਟਿਕਟ ਦਾ ਪ੍ਰੋਮਿਸ ਨਹੀਂ ਕੀਤਾ ਜਾਂਦਾ। ਜਿਹੜਾ ਅਕਾਲੀ ਦਲ ਦੇ ਵਿੱਚ ਵੀ ਹਾਂ ਭਾਈ ਤੈਨੂੰ ਟਿਕਟ ਦੇਵਾਂਗੇ ਤੂੰ ਆ ਜਾ। ਇਹ ਅਕਾਲੀ ਦਲ ਦਾ ਇਤਿਹਾਸ ਆ। ਅਕਾਲੀ ਦਲ ਦੇ ਹਲਕੇ ਦੇ ਵਿੱਚ ਉਹਦੇ ਕਾਰਨ ਜਿਹੜੇ ਡੈਲੀਗੇਟ ਲੱਗੇ ਹੁੰਦੇ ਆ, ਇੱਕ ਸਪੈਸ਼ਲ ਇਨਕੁਆਰੀ ਹੁੰਦੀ ਆ ਵੀ ਇਹ ਬੰਦਾ ਵਾਕਈ ਹੀ ਟਿਕਟ ਦੇ ਕਾਬਲ ਹੈ। ਇੱਕ ਸਰਵਾ ਹੁੰਦਾ, ਸਰਵੇ ਤੋਂ ਬਾਅਦ ਟਿਕਟ ਦਿੱਤੀ ਜਾਂਦੀ ਹੈ। ਤੁਸੀਂ ਤਲਵਾੜਾ ਸਾਹਿਬ ਦੀ ਗੱਲ ਕੀਤੀ, ਤੁਸੀਂ ਇੱਕ ਚੀਜ਼ ਯਾਰ ਨੋਟ ਕਰੋ, ਅੱਜ ਜਿਹੜਾ ਅੱਜ ਦਾ ਉਹਦੇ ਕਾਨੂੰਨ ਟਾਈਮ ਹੈ, ਜਿਹੜੇ ਅਕਾਲੀ ਦਲ ਦੇ ਕੱਟੜ ਵਿਰੋਧੀ ਹੁੰਦੇ ਸੀ ਤਲਵਾਰਾ ਸਾਹਿਬ, ਉਹਨਾਂ ਨੇ ਸੁਖਬੀਰ ਬਾਦਲ ਦੀ ਤਾਰੀਫ ਕੀਤੀ ਵੀ ਹਾਂ ਭਾਈ, ਜੇ ਇਕੱਲਾ ਸੁਖਬੀਰ ਬਾਦਲ ਨਹੀਂ ਦਬਿਆ, ਹੋਰ ਸਾਰੇ ਟੈਲੀਫੋਨ ਵਾਲੇ ਆ। ਤੇ ਉਹਨਾਂ ਨੇ ਇੱਕ ਚੀਜ਼ ਇਹ ਵੀ ਆਖਿਆ, ਕਈ ਤਾਂ ਕਹਿੰਦਾ ਮੈਂ ਲੁਕਦੇ ਵੀ ਵੇਖੇ ਆ, ਫੋਨ ਵੀ ਨਹੀਂ ਚੁੱਕਦੇ ਬਾਅਦ ਚ। ਕਈ ਤਾਂ ਭੇਸ ਪਹਿਲਾਂ ਉਹਦੇ ਕਹਿਣ ਚੋਲਾ ਪਾਇਆ ਹੁੰਦਾ, ਬਾਅਦ ਚ ਜੀਨ ਦੀ ਪੈਂਟ ਪਾ ਕੇ ਮੂੰਹ ਬੰਨ੍ਹ ਕੇ ਵੀ ਜਾਂਦੇ ਵੇਖੇ ਆ। ਉਹਨਾਂ ਨੇ ਇਹ ਗੱਲ ਦਾ ਵੀ ਜ਼ਿਕਰ ਕੀਤਾ, ਜੇ ਤੁਸੀਂ ਸੁਣਿਆ ਹੋਵੇ। ਹੁਣ ਤੁਸੀਂ ਇਹ ਤੋਂ ਕੀ ਕਹਿ ਰਹੇ ਹੋ? ਹੁਣ ਜਿਹੜੇ ਸਾਡੇ ਜਿਹੜੇ ਬੁੱਧੀਜੀਵ ਆ, ਰਾਈਟ, ਹੁਣ ਤਲਵਾੜਾ ਸਾਹਿਬ ਨੂੰ ਗਾਲਾਂ ਕੱਢਣ ਲੱਗੇ ਵੀ ਇਹ ਗਦਾਰ ਹੋ ਗਿਆ। ਜਿਹੜਾ ਸੁਖਬੀਰ ਬਾਦਲ ਨਾਲ ਆ ਕੇ ਬਹਿ ਗਿਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਚ ਆ ਗਿਆ, ਉਹ ਗਦਾਰ ਹੋ ਗਿਆ।
ਬਿਲਕੁਲ, ਕਿਉਂਕਿ ਕਿਸੇ ਵੇਲੇ ਜਦੋਂ ਕੋਈ ਅਕਾਲੀ ਦਲ ਦੇ ਵਿੱਚ ਆਉਂਦਾ ਸੀ ਜਾਂ ਕਿਸੇ ਵੇਲੇ ਅਕਾਲੀ ਦਲ ਦੇ ਨਾਲ ਜੁੜਦਾ ਸੀ, ਬਹੁਤ ਵੱਡੀ ਗੱਲ ਮੰਨੀ ਜਾਂਦੀ ਸੀ ਇਹ, ਪਰ ਅੱਜ ਗੱਦਾਰੀਆਂ ਦੇ ਟੈਗ ਲੱਗ ਰਹੇ ਆ।
ਗਦਾਰੀਆਂ ਦੇ ਟੈਗ ਕਾਹਤੋਂ ਲੱਗ ਰਹੇ ਆ? ਗਦਾਰੀਆਂ ਦੇ ਟੈਗ ਇਸੇ ਕਰਕੇ ਲੱਗ ਰਹੇ ਆ ਕਿਉਂਕਿ ਜਿਹੜੀ ਪੰਜਾਬ ਦੀ ਮਾਂ ਪਾਰਟੀ ਆ, ਉਹਨੂੰ ਕਮਜ਼ੋਰ ਕੀਤਾ ਜਾਵੇ। ਕਮਜ਼ੋਰ ਕਿੱਦਾਂ ਹੋਊਗਾ? ਜੇ ਤੁਸੀਂ ਕਿਸੇ ਇੱਕ ਬੰਦੇ ਦੇ ਉਹਦੇ ਕਹਿਣੋਂ ਮਗਰ ਪੈ ਜਾਓ, 100 ਜਾਣਾ ਮਗਰ ਪੈ ਜਾਓ, ਇੱਕ ਸੋਸ਼ਲ ਮੀਡੀਆ ਯੁੱਗ ਆ ਗਿਆ, ਉਹਦਾ ਟਾਰਗੇਟ ਕਰ ਲਓ। ਜਦੋਂ ਟਾਰਗੇਟ ਹੋ ਗਿਆ, ਉਹ ਬੰਦਾ ਕਹੂ ਯਾਰ ਕੀ ਲੈਣਾ ਇਹੋ ਜਿਹੇ ਕੰਮ ਤੋਂ, ਘਰੇ ਬੈਠੋ। ਇਹ ਦਬਾਅ ਬਣਾ ਕੇ ਕਿਸੇ ਬੰਦੇ ਨੂੰ ਘਰੇ ਬਹਾਉਣ ਦੀ ਕੋਸ਼ਿਸ਼ ਹੁੰਦੀ ਆ, ਹੋਰ ਕੋਈ ਗੱਲ ਨਹੀਂ ਗਾ। ਕੱਲਾ ਅਕਾਲੀ ਦਲ ਹੀ ਦੱਸਦਾ। ਤੁਸੀਂ ਇੱਕ ਚੀਜ਼ ਵੇਖੋ ਯਾਰ, ਅਕਾਲੀ ਦਲ ਗਏ ਨੂੰ ਜਿਹੜੇ ਹੁਣ ਆਪਣੀਆਂ ਸਰਕਾਰਾਂ ਆਉਂਦੀਆਂ, ਪਾਵਰ ਚੋਂ ਗਏ ਨੂੰ ਆਲਮੋਸਟ 8.5 ਸਾਲ ਹੋ ਚੱਲੇ ਆਲਮੋਸਟ।
ਜੀ।
ਕਿਤੇ ਕਾਂਗਰਸ ਦਾ ਜ਼ਿਕਰ ਹੋਇਆ? ਕਿਸੇ ਹੋਰ ਪਾਰਟੀ ਦਾ ਜ਼ਿਕਰ ਹੋਇਆ? ਜਿਹੜੀਆਂ ਪੰਜਾਬ ਦੇ ਵਿੱਚ ਸਰਕਾਰਾਂ ਨੇ 8.5 ਸਾਲਾਂ ਦੇ ਵਿੱਚ ਕੱਲਾ ਸੁਖਬੀਰ ਬਾਦਲ ਹੀ ਕਿਉਂ ਚੁੱਕਦਾ? ਕਿਉਂਕਿ ਪਤਾ ਹੈ ਵੀ ਇਹ ਬੰਦਾ ਝੁਕਣ ਵਾਲਾ ਨਹੀਂ ਗਾ, ਇਹ ਬੰਦਾ ਡਿਵੈਲਪ ਆ, ਉਹਨੂੰ ਬੰਦੇ ਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਡਿਵੈਲਪਮੈਂਟ ਹੋਣੀ। ਜਿੰਨਾ ਤੁਸੀਂ ਚੁੱਕ ਕੇ ਵੇਖ ਲਓ ਸਿਸਟਮ, sardar ਸੁਖਬੀਰ ਸਿੰਘ ਬਾਦਲ ਦੀ ਜਿੰਨੀ ਵੀ ਡਿਵੈਲਪਮੈਂਟ ਕਰਾਈ ਆ, ਤੁਸੀਂ ਬਠਿੰਡਾ ਵੇਖ ਲਓ, ਮੋਹਾਲੀ ਵੇਖ ਲਓ, amritsar ਦੇ ਪ੍ਰੋਜੈਕਟ ਵੇਖ ਲਓ, ਲੁਧਿਆਣੇ ਦੇ ਪ੍ਰੋਜੈਕਟ ਵੇਖ ਲਓ, ਸਾਡੇ ਮੋਗੇ ਦੇ ਵੇਖ ਲਓ। ਮੋਗੇ ਦੇ ਵਿੱਚ ਜਿਹੜਾ ਫੋਕਲ ਪੁਆਇੰਟ ਬਣਿਆ, ਉਹ ਕਿਹਦੀ ਸਰਕਾਰ 'ਚ ਆਇਆ?
ਬਿਲਕੁਲ।
ਕੌਣ ਸੀ? sardar ਪ੍ਰਕਾਸ਼ ਸਿੰਘ ਬਾਦਲ। ਉਦੋਂ ਇਹਦੇ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ, ਇਹ ਸਾਰੇ ਜਿੰਨੇ ਫੋਕਲ ਪੁਆਇੰਟ ਬਣੇ ਆ ਨਾ, ਇਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦੇ ਬਣੇ ਆ। ਹੁਣ ਨਹੀਂ ਇਹਨਾਂ ਨੇ ਤਾਂ ਇੱਕ ਪੈਸੇ ਦੀ ਗੱਲ, ਤੇ ਲੋਕੀ ਹੁਣ ਆਪ ਵੀ ਮੰਨਣ ਲੱਗ ਗਏ ਆ, ਸਾਰਾ ਕੁਝ ਮੰਨਣ ਲੱਗ ਗਏ। ਜਿਹੜੇ ਉਹਦੇ ਕਹਿਣੋਂ ਪਹਿਲਾਂ ਅਕਾਲੀ ਦਲ ਨੂੰ ਕਹਿੰਦੇ ਸੀ ਵੀ ਇਹ ਹੋਣਾ ਨਹੀਂ, ਇਹਦਾ ਚੰਦ ਬੰਦੇ ਆ ਉਹਦੇ ਕਹਿਣੋਂ ਜਿਹੜੇ ਅਕਾਲੀ ਦਲ ਨੂੰ ਭੰਡੀ ਜਾ ਰਹੇ। ਹੁਣ ਉਹ ਲੋਕਾਂ ਦੀਆਂ ਸਾਰਿਆਂ ਉਹਦੇ ਕਹਿਣੋਂ ਅੱਖਾਂ ਖੁੱਲ੍ਹ ਗਈਆਂ ਸਾਰਿਆਂ ਦੀਆਂ। ਹੁਣ ਤੁਹਾਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ, ਕੀ ਹਿਸਾਬ ਕਿਤਾਬ
ਜੀ। ਸੋ ਆਪਾਂ ਹੁਣ ਉੱਧਰ ਆਉਂਦੇ ਆ ਜਿਹੜਾ ਕੁਝ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਵਾਪਰਿਆ। ਸੋ ਸੰਘਾ ਸਾਹਿਬ, ਜੇ ਆਪਾਂ ਗੱਲ ਕਰਦੇ ਹਾਂ ਕ੍ਰੈਡਿਟ ਲੈਣ ਦੀ, ਕਿਉਂਕਿ ਜਦੋਂ ਕੋਈ ਵੀ ਚੰਗਾ ਕੰਮ ਹੁੰਦਾ ਤਾਂ ਆਪਾਂ ਵੀ ਇਹ ਗੱਲ ਕਹਿੰਦੇ ਆ ਵੀ ਉਹਦਾ ਕ੍ਰੈਡਿਟ ਲੈਣਾ ਬਣਦਾ ਆ। ਜੇ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ, ਤੁਸੀਂ ਆਫ ਕੋਰਸ ਕਹੋਗੇ ਵੀ ਇਹ ਕ੍ਰੈਡਿਟ ਆ ਜਿਹੜਾ ਇਹ ਅਕਾਲੀ ਦਲ ਨੂੰ ਜਾਊਗਾ ਜਾਂ ਇਹ ਲਖਵੀਰ ਸੰਘਾ ਨੂੰ ਜਾਊਗਾ, ਕਿਉਂਕਿ ਉਹਨਾਂ ਨੇ ਚੰਗਾ ਕੰਮ ਕੀਤਾ। ਜਦੋਂ ਪੰਜਾਬ ਦੇ ਵਿੱਚ ਬੁਲਡੋਜ਼ਰ ਚੱਲ ਰਹੇ ਸੀ ਪਿਛਲੇ ਬੀਤੇ ਸਮੇਂ ਦੇ ਵਿੱਚ, ਨਸ਼ੇ ਵਾਲਾ ਜਿਹੜੀ ਮੁਹਿੰਮ ਹੈ ਅਸੀਂ ਉਹਨੂੰ ਖਤਮ ਕਰ ਰਹੇ ਹਾਂ, ਹਨਾ। ਸੋ ਉਸ ਤੋਂ ਬਾਅਦ ਤਹਿਸੀਲਦਾਰਾਂ ਦੇ ਉੱਤੇ ਵੀ ਕ੍ਰੈਡਿਟ ਲਿਆ ਗਿਆ।
ਸੋ ਫਿਰ ਹੁੰਦਾ ਵੀ ਰਾਤੋਂ ਰਾਤ ਮੋਰਚਾ ਖਾਲੀ ਕਰਵਾ ਦਿੱਤਾ ਜਾਂਦਾ, ਪਰ ਉਹਦਾ ਕ੍ਰੈਡਿਟ ਨਹੀਂ ਲਿਆ ਜਾਂਦਾ।
ਨਹੀਂ, ਇੱਕ ਹੋਰ ਤੁਸੀਂ ਸ਼ਾਇਦ ਭੁੱਲ ਗਏ। ਇੱਕ ਇਦੋਂ ਪਹਿਲਾਂ ਦੀ ਰਾਤ ਵੀ ਇੱਕ ਕ੍ਰੈਡਿਟ ਲਿਆ ਸੀ ਇਹਨਾਂ ਨੇ,
ਜਿਹੜਾ ਜੈ ਜਵਾਨ ਤੇ ਜੈ ਕਿਸਾਨ ਦਾ ਨਾਰਾ
ਦੇ ਕੇ। ਪਹਿਲਾਂ ਜਦੋਂ ਇਹਨਾਂ ਦੀ ਸਰਕਾਰਾਂ ਨਹੀਂ ਆਈਆਂ ਸੀ ਉਦੋਂ ਕਹਿੰਦੇ ਜੈ ਜਵਾਨ ਜੈ ਕਿਸਾਨ, ਤੇ ਡਾਂਗ ਦੋਨਾਂ ਤੇ ਵਾਹੀ ਇਹਨਾਂ ਨੇ। ਪਹਿਲੇ ਦਿਨ ਜਵਾਨ ਕੁੱਟਿਆ ਤੇ ਦੂਜੇ ਦਿਨ ਇਹਨਾਂ ਨੇ ਕਿਸਾਨ ਕੁੱਟਿਆ। ਪਹਿਲੇ ਦਿਨ ਜਵਾਨ, ਸ਼ਾਇਦ ਤੁਸੀਂ ਜਾਣਦੇ ਹੋ, ਪਟਿਆਲੇ ਦੇ ਵਿੱਚ ਪੁਲਿਸ ਵਾਲਿਆਂ ਨੇ, ਆਰਮੀ ਦਾ ਅਫਸਰ
ਜੀ ਜੀ ਬਿਲਕੁਲ, ਇਹ ਬੜੀ ਜੀ, ਆਰਮੀ ਅਫਸਰ ਕਰਨਲ ਬਾਠ ਤੇ ਉਹਨਾਂ ਦੇ ਸੁਪੁੱਤਰ ਨੂੰ ਜੀ, ਜੀ।
ਦੋਨਾਂ ਪਿਓ ਪੁੱਤ ਨੂੰ ਕੁੱਟਿਆ ਤੇ ਪਿੱਛੋਂ ਕੀ ਕਹਿ ਰਹੇ ਆ ਅਗੇ ਸਾਨੂੰ ਤਾਂ ਪਤਾ ਨਹੀਂ ਸੀ ਲੱਗਾ ਜੀ ਇੱਕ ਆਰਮੀ ਦੇ ਅਫਸਰ। ਵੀ ਤੁਸੀਂ ਯਾਰ ਜਿਹੜੇ ਬੰਦੇ ਦਾ ਕਸੂਰ ਹੀ ਹੈ ਨਹੀਂ ਤੁਸੀਂ ਉਹਨੂੰ ਕੁੱਟਦੇ। ਤੇ ਜੇ ਫਿਰ ਉਦੋਂ ਅਗਲੇ ਦਿਨ ਫਿਰ ਜਿਹੜੇ ਕਿਸਾਨੀ ਧਰਨੇ ਤੇ ਬੈਠੇ ਸੀ ਲੋਕਾਂ ਨੂੰ ਰਾਤ ਨੂੰ ਵੱਡੇ ਉਹਨਾਂ ਦੇ ਜਿਹੜੇ ਆਗੂ ਸੀ ਉਹਨਾਂ ਨੂੰ ਚੁੱਕਿਆ ਗਿਆ, ਉਹਨਾਂ ਦੇ ਟਰੈਕਟਰ ਟਰਾਲੀਆਂ ਭੰਨੇ ਗਏ, ਚੌਕੇ ਖਦਾਨਾਂ ਸਿੱਟੇ ਗਏ ਤੇ ਉੱਥੇ ਟਰੈਕਟਰ ਟਰਾਲੀਆਂ ਦੇ ਵਿੱਚੋਂ ਸਮਾਨ ਚੋਰੀ ਕੀਤਾ
ਜੀ।
ਇਹ ਸਰਕਾਰ ਦੀ ਦੇਣ ਆ। ਤੇ ਜਦੋਂ ਸਰਕਾਰ ਪਹਿਲਾਂ, ਜਦੋਂ ਸ਼ਾਇਦ ਤੁਹਾਨੂੰ ਇੱਕ ਚੀਜ਼ ਹੋਰ ਪਤਾ ਵੀ ਜਦੋਂ ਸਰਕਾਰ ਨਾ ਪਾਵਰ ਦੇ ਵਿੱਚ ਨਹੀਂ ਸੀਗੀ, ਇਹਨਾਂ ਦੀ ਸਰਕਾਰ ਬਣੀ ਨਹੀਂ ਸੀ ਪੰਜਾਬ ਦੇ ਵਿੱਚ, ਤੇ ਆਪ ਧਰਨੇ ਤੇ ਜਾ ਜਾ ਕੇ ਬਹਿੰਦੇ ਸੀਗੇ ਵੀ ਹਾਂ ਵੀ ਇਹ ਕਿਸਾਨਾਂ ਨਾਲ ਧੱਕਾ ਹੋ ਰਿਹਾ।
ਬਿਲਕੁਲ
ਅੱਜ ਤੱਕ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਕਿਸਾਨਾਂ ਨਾਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪ ਚੱਲ ਕੇ ਕਿਸਾਨਾਂ ਕੋਲੇ ਆਉਂਦੇ ਹੁੰਦੇ ਸੀਗੇ ਵੀ ਭਾਈ ਮੈਨੂੰ ਸੱਦ ਲਓ, ਮੈਂ ਆ ਕੇ ਤੁਹਾਡੇ ਕੋਲੇ ਆਇਆ ਨਾ, ਮੈਨੂੰ ਦੱਸੋ ਦੁੱਖ ਕੀ ਹੈ। ਤੇ ਇਹ ਤਾਂ ਜਿਹੜੇ ਸਾਡੇ ਉਹਦੇ ਕਹਿਣ ਹੁਣ ਦੇ ਆ, ਇਹ ਤਾਂ ਉਹਦੇ ਕਹਿਣ ਮੀਟਿੰਗ ਸੱਦਦੇ ਆ, ਮੀਟਿੰਗ 'ਚ ਉਹਦੇ ਕਹਿਣ ਗੁੱਸੇ ਹੋ ਕੇ ਚਲੇ ਜਾਂਦੇ, ਮੀਟਿੰਗ ਰੱਦ ਕਰ ਦਿੰਦੇ ਆ। ਕਿਸੇ ਦਾ ਹੈ ਹੀ ਨਹੀਂ ਗਾ ਵੀ ਤੁਸੀਂ ਵੇਖੋ ਤਾਂ ਸਹੀ ਕ੍ਰੈਡਿਟ ਕਿਹੜੀ ਚੀਜ਼ ਦਾ ਇਹਨਾਂ ਨੇ। ਹੁਣ ਲੋਕਾਂ ਨੂੰ ਜਿਹੜੇ ਕਿਸਾਨ ਯੂਨੀਅਨਾਂ ਪਹਿਲਾਂ ਕਹਿੰਦੀਆਂ ਸੀ ਬਲਦਾ ਆ ਗਿਆ, ਵਾਕਈ ਬਲਦਾ ਆ ਗਿਆ। ਹੁਣ ਲੋਕਾਂ ਨੂੰ ਪਤਾ ਲੱਗਾ ਵੀ ਕਿਹੜੀ ਚੀਜ਼ ਦਾ ਬਲਦਾ ਆ। ਸ਼ਾਇਦ ਨਾ ਥੋੜੀ ਜੀ ਗੱਲ ਤੋਂ ਉਹਦੇ ਕੋਲੋਂ ਵਿੱਚ ਆਪਾਂ ਐਡ ਹੋਰ ਕਰ ਗਏ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਸਾਰੀਆਂ ਚੀਜ਼ਾਂ ਤੇ MSP ਅਸੀਂ ਦੇਵਾਂਗੇ 18 ਫਸਲਾਂ ਤੇ।
ਜੀ। ਜੀ ਬਿਲਕੁਲ, ਬੜੇ ਬਿਆਨ viral ਹੁੰਦੇ ਆ,
ਬਿਆਨਬਾਜ਼ੀ ਇਹਨਾਂ ਨੇ ਇਸ਼ਤਿਹਾਰ ਵੀ ਛਾਪੇ ਵੀ ਜਦੋਂ ਸਾਡੀ ਸਰਕਾਰ ਆ ਗਈ, ਇਸ਼ਤਿਹਾਰ ਛਾਪਣ 'ਚ ਬਹੁਤ ਮੋਹਰੀ ਹੈ। ਅਸੀਂ ਉਹਦੇ ਕੋਲੋਂ ਕਿੱਥੇ ਘਾਟਾ ਖਾ ਗਏ, ਅਕਾਲੀ ਦਲ ਕਿੱਥੇ ਘਾਟਾ ਖਾ ਗਿਆ? ਅਕਾਲੀ ਦਲ ਨੇ ਆਪਦੇ ਕੰਮ ਗਿਣਾਏ ਨਹੀਂ। ਹੁਣ ਅੱਕ ਕੇ
ਐਡਵਰਟਾਈਜ਼ਮੈਂਟ ਨਹੀਂ ਕੀਤਾ,
ਜ਼ੀਰੋ। ਲੋਕੀ ਹੁਣ ਅੱਕ ਕੇ ਨਾ ਅਕਾਲੀ ਦਲ ਦੇ ਕੰਮ ਆਪ ਦੱਸਣ ਲੱਗੇ। ਕੋਈ ਸੋਸ਼ਲ ਮੀਡੀਆ ਨਹੀਂ ਇਹਨਾਂ ਦਾ ਅਕਾਲੀ ਦਲ ਦਾ ਵੀ ਦੱਸ ਰਿਹਾ। ਹੁਣ ਲੋਕੀ ਜਿਹੜੇ ਆਮ ਘਰਾਂ ਦੇ ਜਵਾਕ ਆ, ਵੀ ਜਿਹੜੇ ਪੁਰਾਣੇ ਬਜ਼ੁਰਗ ਬੈਠੇ ਆ, ਉਹ ਜਦੋਂ ਕੋਈ ਇੰਟਰਵਿਊ ਲੈਣ ਜਾਂਦਾ ਉਹਨਾਂ ਨੂੰ ਦੱਸ ਰਿਹਾ ਵੀ ਆਹ ਸਾਡੇ ਪਿੰਡ ਆ, ਅਗਲਾ ਪੁੱਛਦਾ ਬਾਬਾ ਤੁਹਾਡੇ ਪਿੰਡ ਕੰਮ ਆਇਆ, ਕਹਿੰਦਾ ਅਕਾਲੀ ਦਲ ਵੇਲੇ ਦਾ ਹੈ। ਆਪ ਵਾਲਿਆਂ ਨੇ ਇਹਨਾਂ ਦਾ ਕਹਿੰਦਾ ਇੱਟ ਨਹੀਂ ਲਈ, ਇਹਦਾ ਪੱਟ ਕੇ ਭਲਾ ਲੈ ਜਾਣ, ਲਾਉਣੀ ਤਾਂ ਕੀ ਹੈ। ਆਹ ਕੰਮ ਹੋਇਆ ਪਿਆ ਕਿ ਹੁਣ ਲੋਕੀ ਜਾਗਰਤ ਹੋ ਗਏ।
ਸੋ ਜਿਹੜਾ ਇੱਕ ਟਰਸਟ ਬ੍ਰੇਕ ਵੀ ਆਪਾਂ ਕਹਿ ਦਈਏ ਵੀ ਇੱਕ ਤਰੀਕੇ ਨਾਲ ਵਿਸ਼ਵਾਸਘਾਤ ਵੀ ਹੈ ਵੀ ਪਹਿਲਾਂ ਮੀਟਿੰਗ ਤੇ ਜਾਂਦੇ ਆ, ਉਸ ਤੋਂ ਬਾਅਦ ਨਾਲ ਦੀ ਨਾਲ ਅਰੈਸਟ ਹੋ ਜਾਂਦਾ ਜਿਹੜੇ ਕਿਸਾਨ ਆਗੂ ਨੇ ਉਹਨਾਂ ਦਾ ਨਾ। ਸੋ ਅਗਾਂਹ ਨੂੰ ਵੀ ਬਹੁਤ ਕੁਝ ਚੱਲਦਾ ਰਹਿਣਾ, ਫਿਰ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਇੱਦਾਂ ਮੀਟਿੰਗ ਤੇ ਜਾਇਆ ਹੀ ਨਹੀਂ ਕਰਨਾ, ਜੇ ਬੁਲਾਉਣ ਤੇ ਵੀ ਨਹੀਂ ਜਾਇਆ ਕਰਨਾ, ਕਿਉਂਕਿ ਅੱਜ ਵੀ ਇਹ ਹੋ ਕੇ ਹਟਿਆ ਤਾਜ਼ਾ ਤਾਜ਼ਾ।
ਹਾਲੇ ਹੋਰ ਬਹੁਤ ਕੁਛ ਹੋਣਾ। ਹਾਲੇ ਤਾਂ ਤੁਹਾਨੂੰ ਇੱਕ ਨਾ ਟ੍ਰੇਲਰ ਵਿਖਾਇਆ, ਹਾਲੇ 2 ਸਾਲ ਇਹਨਾਂ ਦੇ ਪਏ ਆ। ਹਾਲੇ ਤਾਂ ਜਿਹੜਾ ਜੇ ਹੁਣ ਨਾ ਜਿਹੜੇ ਇਹਨਾਂ ਨੇ ਕੀਤੇ ਆ ਵੀ ਉਹਦੇ ਕਹਿਣ ਵੀ ਪਹਿਲਾਂ ਕਿਸਾਨ ਸੱਦੇ, ਫਿਰ ਰਾਤ ਨੂੰ ਗ੍ਰਿਫਤਾਰ ਕਰ ਲਏ, ਰਾਈਟ? ਉਹਨਾਂ ਨੂੰ ਭਰਮਾਉਂਦੇ ਸੀਗੇ ਵੀ ਅਸੀਂ ਤੁਹਾਡੇ ਨਾਲ ਰਲੇ ਆ। ਹੁਣ ਤਾਂ ਇੱਥੇ ਤਾਂ ਇਹਨਾਂ ਦੇ ਉਹਦੇ ਕਹਿਣ ਲੀਡਰ ਉਹਦੇ ਕਹਿਣ ਬਿਆਨ ਦੇਣ ਲੱਗ ਗਏ ਵੀ ਧਰਨੇ ਦੇ ਕਰਕੇ ਪੰਜਾਬ ਦੇ ਵਿੱਚ ਨਸ਼ਾ ਵਧਿਆ। ਸ਼ਾਇਦ ਤੁਸੀਂ ਉਹਦੇ ਕਹਿਣ ਕਲਿੱਪ ਵੇਖੇ, ਮੈਂ ਵੀ ਇੰਟਰਵਿਊ ਸੁਣੀ ਆ ਵੀ ਸਪੈਸ਼ਲ ਬੰਦੇ ਨੇ ਵੀਡੀਓ ਬਣਾ ਕੇ ਪਾਈ ਵੀ ਭਾਈ ਧਰਨੇ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ ਸੀ, ਡਿਵੈਲਪਮੈਂਟ ਨਹੀਂ ਹੋ ਰਹੀ ਸੀ ਤੇ ਉਹਦੇ ਕਰਕੇ ਹੀ ਨਸ਼ਾ ਪੰਜਾਬ ਦੇ ਵਿੱਚ ਵਧਿਆ। ਉਹਦੇ ਕਰਕੇ ਵੀ ਦੱਸੋ ਯਾਰ, ਤੁਸੀਂ ਕਿਸਾਨਾਂ ਨੂੰ ਨਸ਼ੇ ਵਾਲੇ ਬਣਾਤਾ।
ਬਿਲਕੁਲ। ਸੋ ਜਿਹੜਾ ਸਮਾਂ ਆ ਉਹ ਅਗਾਂਹ ਨੂੰ ਵੱਧ ਰਿਹਾ। ਸੋ ਸੰਘਾ ਸਾਹਿਬ, ਤੁਸੀਂ ਦੋ ਕੁ ਸਵਾਲ ਮੇਰੇ ਤੁਹਾਨੂੰ ਹੋਰ ਨੇ। ਇੱਕ ਤਾਂ ਹੁਣੇ ਹੁਣੇ ਤੁਸੀਂ ਜਾ ਕੇ ਆਏ ਹੋ, ਪੰਜਾਬ ਫੇਰੀ ਤੇ ਵੀ ਗਏ ਸੀ ਤੁਸੀਂ, sardar ਸੁਖਬੀਰ ਸਿੰਘ ਬਾਦਲ ਹੁਣਾਂ ਦੀ ਬੇਟੀ ਦੇ ਆਨੰਦ ਕਾਰਜ ਸੀਗੇ, ਤੁਸੀਂ ਉੱਥੇ ਵੀ ਗਏ ਹੋ।
ਜੀ।
ਸੋ ਬਾਦਲ ਸਾਹਿਬ ਨਾਲ ਮੇਲ ਮਿਲਾਪ ਹੋਇਆ, ਕਿੱਦਾਂ ਦਾ ਰਿਹਾ ਸਭ? ਪਾਰਟੀ ਦੀ ਸਥਿਤੀ ਉਹਨਾਂ ਦੇ ਵੱਲ ਕਿੱਦਾਂ ਦੇਖਦੇ ਆ ਉਹ ਸਾਰਾ ਕੁਝ ਜੋ ਵਾਪਰ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਸੀਗਾ। ਜਿੰਨੇ ਵੀ ਉਹਦੇ ਕਹਿਣ ਨੂੰ ਪ੍ਰੋਗਰਾਮ ਸੀਗੇ, ਉੱਥੇ ਧਾਰਮਿਕ ਸ਼ਖਸੀਅਤਾਂ ਵੀ ਪਹੁੰਚੀਆਂ ਸੀ, ਰਾਜਨੀਤਿਕ ਵੀ ਪਹੁੰਚੀਆਂ ਸੀ।
ਹੂੰ ਹੂੰ
ਇੱਕ ਹੋਰ ਸਭ ਤੋਂ ਜਿਹੜਾ ਮਹੱਤਵਪੂਰਨ,
ਹੂੰ ਹੂੰ
ਤਿੰਨ ਸਟੇਟਾਂ ਦੇ ਸੀਐਮ ਤੇ ਵੀਪੀ ਸਿੰਘ ਜਿਹੜਾ ਰਾਸ਼ਟਰਪਤੀ ਆ, ਉਹ ਵੀ ਪਹੁੰਚੇ ਸੀ।
ਜੀ ਹੂੰ ਹੂੰ
ਤੇ ਹਾਲੇ ਤਾਂ ਉਹਦੇ ਕਹਿਣ ਨੂੰ ਜਿਹੜੇ ਸੈਂਟਰ ਦੇ ਵਜ਼ੀਰ ਆ ਉਹ ਵੀ ਬਹੁਤ ਜ਼ਿਆਦਾ ਪਹੁੰਚੇ ਸੀ ਆਪੋ। ਤੇ ਇੱਕ ਸਭ ਤੋਂ ਜਿਹੜੀ ਚੀਜ਼ ਵੇਖਣ ਵਾਲੀ ਸੀਗੀ, ਉੱਥੇ ਮੌਕੇ ਦੀਆਂ ਸਰਕਾਰਾਂ ਦੇ ਇੱਕ ਬੰਦਾ ਵੀ ਹੈ ਸੀ।
ਹੂੰ
ਉਹ ਬੰਦੇ
ਸੱਦਾ ਗਿਆ ਸੀ, ਉਹ ਕਹਿੰਦੇ ਸੱਦਾ ਨਹੀਂ ਆਇਆ, ਸੀਐਮ ਮਾਨ ਕਹਿੰਦੇ ਆ।
ਵੀਰੇ ਸੱਦਾ ਉਹਨਾਂ ਨੂੰ ਜਾਂਦਾ ਜਿਨ੍ਹਾਂ ਨੇ ਕੋਈ ਸਟੈਂਡ ਹੋਵੇ।
ਹੂੰ
ਜਿਹੜੇ ਬੰਦਾ ਸਟੈਂਡ ਨਹੀਂ ਉਹਨਾਂ ਨੂੰ ਸੱਦਣਾ
ਹੂੰ
ਵੀ ਉਹ ਪਤਾ ਹੁੰਦਾ ਵੀ ਉਹਦੇ ਕਹਿਣ ਨੂੰ ਕੀ ਹਿਸਾਬ ਕਿਤਾਬ ਆ। ਸੱਦਾ ਨਹੀਂ ਗਿਆ, ਸੱਦਾ ਹੀ ਨਹੀਂ।
ਸੋ ਸੁਖਬੀਰ ਬਾਦਲ ਸਾਹਿਬ ਨੂੰ ਮਿਲੇ ਹੋ, ਚੜ੍ਹਦੀ ਕਲਾ ਦੇ ਵਿੱਚ ਨੇ, ਕਿੱਦਾਂ ਪਾਰਟੀ ਦੀ ਅਗਾਂਹ ਨੂੰ ਰਣਨੀਤੀ ਨੂੰ ਲੈ ਕੇ ਕੋਈ ਗੱਲਾਂ ਬਾਤਾਂ ਹੋਈਆਂ ਤੁਹਾਡੇ ਦਰਮਿਆਨ?
ਪੂਰੇ ਤੁਸੀਂ ਇੱਕ ਚੀਜ਼ ਵੇਖੋ, ਜਿੰਨੇ ਵੀ ਤੁਸੀਂ sardar ਸੁਖਬੀਰ ਸਿੰਘ ਬਾਦਲ ਦੀ ਇੰਟਰਵਿਊ 'ਚ ਹੈ ਕੋਈ ਉਹਦੇ ਕੋਲ ਪਿਕਚਰ ਵੇਹਣੇ ਆ, ਕਿਤੇ ਚਿਹਰੇ ਤੇ ਵੇਖੋ ਬੰਦੇ ਦੇ ਨੂਰ ਹੁੰਦਾ, ਕੋਈ ਉਦਾਸੀ ਨਹੀਂ, ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਆ, ਗੁਰੂ ਦਾ ਭਾਣਾ ਮੰਨਣ ਵਾਲੇ ਬੰਦੇ ਆ, 24 ਘੰਟੇ ਉਹਦੇ ਕੋਲ ਗੁਰੂ ਮਹਾਰਾਜ ਨੂੰ ਮੰਨਦੇ ਆ।
ਹੂੰ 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 ਹੂੰ
ਸੁਬਾਹ ਜਦੋਂ ਆਪਦਾ ਦਿਨ ਸਟਾਰਟ ਕਰਦੇ ਆ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਫੇਰ ਦਿਨ ਸਟਾਰਟ ਹੁੰਦਾ ਉਹਨਾਂ ਦਾ।
ਸੋ ਸੰਘਾ ਸਾਹਿਬ, ਜਾਂਦਿਆਂ ਦੇ ਸਵਾਲ ਹੈ, ਆਪਾਂ canada 'ਚ ਬੈਠੇ ਹਾਂ, ਤੁਸੀਂ ਬਿਜ਼ਨਸਮੈਨ ਵੀ ਹੋ, ਬਿਜ਼ਨਸ ਨਾਲ ਡੀਲ ਕਰਦੇ ਆ। ਇਮੀਗ੍ਰੇਸ਼ਨ ਪਾਲਿਸੀਜ਼ ਬੜੀਆਂ ਬਦਲ ਰਹੀਆਂ ਨੇ, ਅੱਜ ਹੋਰ ਹੈ, ਕੱਲ੍ਹ ਹੋਰ ਹੈ। ਹੁਣ ਤਾਂ ਪ੍ਰਧਾਨ ਮੰਤਰੀ ਵੀ canada ਦਾ ਜਿਹੜਾ ਉਹ ਬਦਲ ਦਿੱਤਾ ਗਿਆ, ਅਸਤੀਫਾ ਦੇ ਦਿੱਤਾ ਜਸਟਿਨ ਟਰੂਡੋ ਉਹਨਾਂ ਨੇ, ਤੇ ਅਗਾਂਹ ਨੂੰ ਜਿਹੜੀ ਇਮੀਗ੍ਰੇਸ਼ਨ ਹੈ ਉਹ ਸਖਤ ਹੋਣ ਦੇ ਬਹੁਤ ਚਾਂਸਸ ਜਿਹੜੇ ਉਹ ਵੱਧ ਗਏ ਆ। ਸੋ ਐਜ਼ ਅ ਬਿਜ਼ਨਸਮੈਨ ਤੁਸੀਂ ਕੀ ਸੋਚਦੇ ਹੋ?
ਮੈਂ ਥੋੜ੍ਹਾ ਜਿਹਾ ਇਸ ਸਵਾਲ ਦਾ ਨਾ ਇਸ ਚੀਜ਼ ਨਾਲ ਤੁਹਾਨੂੰ ਦੱਸਦਾ ਵੀ ਸਾਡੇ ਬੰਦਿਆਂ ਨੇ ਆਪਦੇ ਆਪ ਨੂੰ ਹੀ ਨੁਕਸਾਨ ਕੀਤਾ।
ਹੂੰ
ਜੇ ਆਪਾਂ ਕਹੀਏ ਐਮੀਗ੍ਰੇਸ਼ਨ ਦੇ ਰੂਲ ਸਖਤ ਕਰਦੇ, ਐਮੀਗ੍ਰੇਸ਼ਨ ਨੇ ਰੂਲ ਸਖਤ ਕਾਹਤੋਂ ਕੀਤੇ?
ਹੂੰ
ਐਮੀਗ੍ਰੇਸ਼ਨ ਨੂੰ ਇਹ ਚੀਜ਼ ਦੀ ਲੋੜ ਕਾਹਤੋਂ ਪਈ?
ਹੁਣ ਆਪਣੇ ਵਿਨੀਪੈਗ ਹੈ, ਵਿਨੀਪੈਗ ਦੀ ਜਿਹੜੀ ਪ੍ਰੋਵਿੰਸ ਦੀ ਗੌਰਮੈਂਟ ਹੈ, ਇਹਨੇ 2-2 ਸਾਲ ਦੀ ਪਿਛਲੇ ਸਾਲ ਐਕਸਟੈਂਸ਼ਨ ਦਿੱਤੀ ਸੀ ਉਹ ਆ ਗਈ, ਰਾਈਟ।
ਜੀ,
ਫਿਰ ਗਾਂਹ ਵਾਲੇ ਸਾਲ ਫਿਰ ਉਹਨਾਂ ਨੇ ਐਕਸਟੈਂਸ਼ਨ ਪਾਲਿਸੀ ਉਹਦੇ ਨੂੰ ਥੋੜ੍ਹਾ ਜਿਹਾ ਰਿਵਾਈਜ਼ ਕਰਨ ਵਾਸਤੇ ਸੈਂਟਰ ਗੌਰਮੈਂਟ ਨੂੰ ਅਪੀਲ ਕੀਤੀ, ਉਹਨਾਂ ਨੇ ਡਿਨਾਈ ਕਰਤੀ। ਹੁਣ ਜਿੰਨੇ ਕੁ ਮੈਂ ਵੇਖਿਆ ਵੀ ਆਲਮੋਸਟ 80% ਜਵਾਕਾਂ ਦੇ ਵੀਜ਼ੇ ਰਿਫਿਊਜ਼ ਹੋ ਰਹੇ।
ਹੂੰ ਹੂੰ ਰਿਫਿਊਜ਼ ਜੀ, ਰਿਫਿਊਜ਼ਲ ਰੇਟ ਵਧਿਆ ਬਿਲਕੁਲ।
ਤੇ ਸਭ ਤੋਂ ਵੱਡੀ, ਹਾਂ, ਵੀ ਜਿਹੜੇ ਵਰਕ ਪਰਮਿਟ ਵਾਲੇ ਰਿਫਿਊਜ਼। ਤੇ ਸਭ ਤੋਂ ਵੱਡੀ ਗੱਲ, ਜਿਨ੍ਹਾਂ ਕੋਲੇ LMIA ਪਈਆਂ, ਉਹ ਵੀਰੇ ਉਹਦੇ ਕੋਲੋਂ ਕੋਈ 40,000 ਮੰਗਦਾ, ਕੋਈ 50,000 ਮੰਗਦਾ, ਕੋਈ 60,000 ਮੰਗਦਾ।
ਹੂੰ
ਇਹ ਵਿਚਾਰੇ ਕਿੱਥੋਂ ਦੇ? ਡਿਵੈਲਪਮੈਂਟ ਨੂੰ ਉਹਦੇ ਕਹਿਣ ਜੇ ਤੁਸੀਂ ਆਪਦਾ ਬਿਜ਼ਨਸ ਵੀ ਡਿਵੈਲਪ ਕਰਨਾ, ਸਾਰਾ ਕੁਛ ਕਰਨਾ, ਇਹਨਾਂ ਦੀ ਵੀ ਹੈਲਪ ਕਰਨੀ ਪੈਣੀ। ਤੇ ਥੋੜ੍ਹੀ ਜਿਹੀ ਇੱਕ ਚੀਜ਼ ਹੋਰ ਮੈਂ ਕਹਿੰਦਾ, ਅਸੀਂ ਅੱਜ ਤੱਕ, ਮੈਂ ਤੁਹਾਡੇ ਕੈਮਰੇ ਦੇ ਮੂਹਰੇ ਕਹਿੰਦਾ ਵੀ ਮੇਰੇ ਕੋਲੇ ਬੰਦਾ ਲੈ ਆਓ, ਮੈਂ ਕਿਸੇ ਤੋਂ ਸਿੰਗਲ ਪੈਨੀ ਵੀ LMIA ਨਹੀਂ ਲਈ।
ਜੀ, ਜੀ, ਹੂੰ
ਮੇਰੇ ਟਰੱਕ ਦੇ ਮੁੰਡੇ ਹੈਗੇ ਆ, ਉਹਨਾਂ ਨੂੰ ਪੁੱਛ ਲਿਓ ਕਦੇ ਵੀ। ਪਰ ਕਈ ਵਾਰਾਂ ਨਾ ਇਹ ਵੀ ਧੱਕਾ ਕਰ ਜਾਂਦੇ ਆ, ਇਹ ਵੀ ਧੱਕਾ ਕਰ ਜਾਂਦੇ।
ਹੂੰ
ਹੁਣ ਮੇਰੇ ਕੋਲੇ 4-5 ਬੰਦੇ ਸੀਗੇ
ਹੂੰ
ਇੱਥੇ ਵੀ, ਹੁਣ ਵੀ ਹੁਣੇ ਗਏ, ਉਹਨਾਂ ਨੂੰ ਮੈਂ ਜਮਾਂ ਫ੍ਰੀ ਚੈਲੰਜ ਦਿੱਤੀ ਗਈ, ਇੱਕ ਸਿੰਗਲ ਪੈਨੀ ਨਹੀਂ ਲਈ।
ਹੂੰ
ਤੇ ਮਾਂ ਦੇ ਪੁੱਤਾਂ ਨੇ ਉਹਦੇ ਕਹਿਣੋਂ ਜਿੱਦੇ PR ਆ ਗਈ, ਰਾਈਟ, ਮੇਰਾ ਲੋਡ ਵੀ ਨਹੀਂ ਚੁੱਕਿਆ।
ਅੱਛਾ।
ਵੀ ਦੱਸੋ ਉਹਦੇ ਕਹਿਣੋਂ ਕਈ ਵਾਰ ਆਪਦੇ ਮਨ ਨੂੰ ਵੀ ਠੇਸ ਪਹੁੰਚਦੀ ਹੈ, ਫੇਰ ਕਹੀਦਾ ਵੀ ਪਰਮਾਤਮਾ ਦੀ ਦੇਣ ਆ ਜਿੰਨੀ ਕਿ ਇਹਨਾਂ ਨੂੰ ਸੀਗੀ।
ਹੂੰ ਹੂੰ
ਹੁਣ ਅਸੀਂ ਖੜੇ ਕਿੱਥੇ ਆ? ਇੰਟਰਸਟ ਬ੍ਰੇਕ ਕਰਦੇ ਆ ਵੀ ਜੇ ਕੋਈ ਬੰਦਾ ਇਹਨਾਂ ਦੀ ਮਦਦ ਕਰਦਾ, ਉਹ ਵੀ ਉਹ ਹੁਣ ਬੰਦਾ ਮਦਦ ਕਰਨੀ ਚਾਹੁੰਦਾ, ਆਪਾਂ ਹੁਣ ਵੀ ਕਰੀਦੀ ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਅੱਜ ਵੀ ਆਪਾਂ ਜਿਵੇਂ ਕਹਿੰਦੇ ਆ ਵੀ ਲੰਗਰ ਲਾਇਆ ਵਾ, ਆਪਾਂ ਅੱਜ ਤੱਕ ਉਹਦੇ ਕੋਲੋਂ ਜਿਹੜਾ ਆਹ ਥਾਂ ਤੇ ਆ ਗਿਆ ਨਾ, ਇੱਕ ਬੰਦਾ ਸਿੰਗਲ ਬੰਦਾ ਵੀ ਕਹਦੇ ਵੀ ਹਾਂ ਸੰਘੇ ਦੇ ਜਾੜ 'ਚ ਗਏ ਸੀਗੇ, ਸੰਘੇ ਨੇ LMIA ਨਹੀਂ ਦਿੱਤੀ, ਇੱਕ ਬੰਦਾ ਵੀ ਆਪਾਂ ਉਹਦੇ ਦੇਣਦਾਰ।
ਟਰਸਟ ਬਿਲਕੁਲ ਬ੍ਰੇਕ ਹੁੰਦਾ। ਜੀ। ਹੂੰ ਹੂੰ ਹੂੰ
ਮੇਨ ਰੀਜ਼ਨ ਕੀ ਹੈ?
ਜੀ।
ਕਈ ਵਾਰ ਮੈਨੂੰ ਆ ਜਾਂਦਾ, ਆਪਾਂ ਮੈਂ ਵੀ ਕਹਿ ਦਿੰਦਾ ਕਈ ਵਾਰ ਜਦੋਂ ਮੇਰੇ ਕੋਲੇ ਕੋਈ ਬੰਦਾ ਆਉਂਦਾ, ਰਾਈਟ, ਮੈਂ ਪੁੱਛ ਲੈਂਦਾ ਕਿੱਥੇ ਕੰਮ ਕਰਕੇ ਆਇਆ? ਫਲਾਨੇ ਥਾਂ। ਮੈਂ ਕਿਹਾ ਪਹਿਲਾਂ ਨਹੀਂ ਅਸੀਂ ਦਿਸੇ, ਹੁਣ ਤੈਨੂੰ ਕਿਵੇਂ ਦਿਸ ਗਏ? ਨਹੀਂ ਬਾਈ, ਉਹਦੇ ਕੋਲ ਮੇਰੇ ਕੋਲ ਮੈਨੂੰ ਪਤਾ ਹੀ ਹੋਣ ਲੱਗਾ। ਕਿਵੇਂ ਪਤਾ ਲੱਗਾ? ਤੁਸੀਂ LMIA free ਦਿੰਦੇ।
ਹੂੰ ਹੂੰ
ਤੇ ਮੈਂ ਕਿਹਾ ਜਿਹੜੇ ਤੁਹਾਡੇ ਪਿੱਛੇ ਆ, ਜਿਹੜੀਆਂ ਕੰਪਨੀਆਂ ਦੇ ਵਿੱਚ ਤੁਸੀਂ ਪਹਿਲਾਂ ਕੰਮ ਕਰਦੇ ਸੀ, 40,000 ਮੰਗਦਾ ਕੋਈ, 30,000 ਮੰਗਦਾ।
ਹੂੰ
ਆਪਾਂ ਉਹਨਾਂ ਨੂੰ ਵੀ ਰਿਕਵੈਸਟ ਕਰਦੇ ਆ, ਭਾਈ ਇਹਨਾਂ ਦਾ ਵਿਚਾਰਿਆਂ ਦਾ ਨਜਾਇਜ਼ ਫਾਇਦਾ ਨਾ ਉਠਾਓ।
ਹੂੰ
ਇਹਨਾਂ ਨੂੰ ਵੀ ਉਹਦੇ ਕਹਿਣ ਜੇ ਤੁਹਾਡੇ ਨਾਲ 2 ਸਾਲ ਬੰਦਾ ਉਹੀ ਕੰਮ ਕਰ ਗਿਆ ਨਾ, ਤੇ ਤੁਹਾਡੇ LMIA ਦੇ ਪੈਸੇ ਉਹੀ ਨਿਕਲੇ ਆਉਣੇ, ਉਹੀ ਇਹਨਾਂ ਨੇ ਬੰਦਿਆਂ ਨੇ ਤੁਹਾਨੂੰ ਉਹਨਾਂ ਸਾਥ ਦੇ ਦੇਣਾ। ਤੇ ਹੁਣ ਗੌਰਮੈਂਟ ਵੱਲੋਂ ਤਾਂ ਉਹਦੇ ਕਹਿਣ ਜਿਹੜਾ ਸਾਡੀਆਂ ਗਲਤੀਆਂ ਵੀਰੇ, ਬੰਦੇ ਜਿਹੜੇ ਕਿ ਸਟੱਡੀ ਛੱਡ ਗਏ ਉਹਨਾਂ ਦੇ ਰਿਫਿਊਜ਼ਲਾਂ ਆਈਆਂ ਹੋਈਆਂ, ਜਿਹੜੇ ਬੰਦਿਆਂ ਨੇ ਕਾਲਜ ਚੇਂਜ ਕਰ ਲਏ ਗਾਂਹ ਇੱਥੇ ਪ੍ਰਾਈਵੇਟ ਕਾਲਜ ਆ, ਉਹਨਾਂ ਕਰਕੇ ਰਿਫਿਊਜ਼ਲ ਆਈਆਂ।
ਬਿਲਕੁਲ।
ਇਸ ਕਰਕੇ ਉਹਦੇ ਕਹਿਣ ਇਹਨਾਂ ਨੇ ਵੀਰੇ ਇਹ ਕਰਨਾ ਹੀ ਕਰਨਾ ਸੀਗਾ, ਇਹਨਾਂ ਨੇ ਬਹੁਤਾ ਚਿਰ ਆਪਾਂ ਨੂੰ ਝੱਲਣਾ ਨੀਗਾ।
ਹੂੰ
ਇੱਥੇ ਵੀ ਅਸੀਂ ਉਹ ਚੀਜ਼ ਹੀ ਕਰਦੇ, ਚੋਰੀਆਂ ਚਪੱਟੀਆਂ ਵੱਧ ਗਈਆਂ ਇੱਥੇ।
ਹੂੰ
ਹੁਣ ਜਿਹੜਾ ਅਸਲ ਵਿੱਚ canada ਦਾ ਇਹ ਹਾਲ ਨਹੀਂ ਹੋਣਾ ਸੀ। canada ਦਾ ਸਾਰਾ ਜਿਹੜਾ ਮਾਰਕੀਟਿੰਗ ਦੇ ਵਿੱਚ ਇਹਦੇ ਕਹਿਣ ਜਿਹੜਾ ਨੈਗੇਟਿਵਿਟੀ ਦਿਖਾਈ ਗਈ ਹੈ ਨਾ ਵਰਲਡ ਦੇ ਵਿੱਚ, ਇਹ ਸੋਸ਼ਲ ਮੀਡੀਆ ਨੇ ਦਿਖਾਈ। ਜਿੱਦਾਂ ਆਪਣੇ ਪਹਿਲਾਂ ਪੰਜਾਬ ਦੇ ਵਿੱਚ ਉਹਦੇ ਕੋਲੋਂ ਆਮ ਵਾਲਿਆਂ ਨੇ ਉਹਦੇ ਕੋਲ ਦੂਜੀਆਂ ਪਾਰਟੀਆਂ ਨੂੰ ਸਾਰਿਆਂ ਨੂੰ ਕਹਿਤਾ ਵੀ ਨਿਕੰਮੇ ਆ, ਨਿਕੰਮੇ ਆ, ਨਿਕੰਮੇ, ਸਾਰਿਆਂ ਨੂੰ ਨਿਕੰਮੇ, ਆਪ ਨਿਕਲੇ। ਉਹ ਚੀਜ਼ ਹੁਣ canada ਨਾਲ ਹੋਈ ਵੀ ਹੈ। canada ਦਾ ਹੁਣ canada ਦਾ ਕੋਈ ਉਹਦੇ ਕੋਲੋਂ ਚੰਗਾ ਪੱਖ ਦਾ ਕੋਈ ਦਿਖਾਇਆ ਕਿਤੇ ਅੱਜ ਤੱਕ? ਤੁਸੀਂ ਵੇਖੋ, ਜਿੰਨੀਆਂ ਵੀ ਸੋਸ਼ਲ ਮੀਡੀਆ ਤੇ ਐਡਾਂ ਚੱਲਦੀਆਂ, ਜਿੰਨੇ ਵੀ ਬਲੌਗਰ ਬੈਠੇ ਆ, ਜਿੰਨਾ ਵੀ ਸਾਰਾ ਕੁਝ ਚੱਲ ਰਿਹਾ, canada ਦੇ ਅਗੇਂਸਟ ਹੀ ਚੱਲ ਰਿਹਾ। canada ਦੇ ਵਿੱਚ ਆ ਭੁੱਖਮਰੀ ਮਰ ਗਈ, ਕੋਈ ਭੁੱਖਮਰੀ ਨਹੀਂ ਬਈ, ਸਾਰਾ ਕੁਝ ਵਧੀਆ, ਸਾਰਾ ਕੁਝ ਚੱਲੀ ਜਾਂਦਾ, ਰਾਈਟ। ਜਿਹੜਾ ਬੰਦਾ ਕੰਮ ਵਾਲਾ ਕੰਮ ਕਰਦਾ, ਜਿਹੜਾ ਬੰਦਾ ਉਹਦੇ ਕੋਲ ਨਿਕੰਮਾ, ਉਹਨੇ ਕੰਮ ਹੀ ਨਹੀਂ ਕਰਨਾ। ਉਹਦੇ ਲਈ ਤਾਂ ਜਿੱਥੇ ਭਲਾ india ਜਾ ਵੜਾ, ਭਲਾ ਉੱਥੇ ਜਾ ਵੜਾ, ਉਹਦੇ ਕੋਲ ਇੱਕੋ ਜਿਹੀ ਚੀਜ਼ ਹੈ। canada ਵਧੀਆ, canada ਕੋਈ ਮਾੜਾ ਨਹੀਂ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਸੰਘਾ ਸਾਹਿਬ, ਤੁਸੀਂ ਸਾਡੇ ਨਾਲ ਜਿਹੜੀ ਅੱਜ ਸਾਂਝ ਪਾਈ ਹੈ ਇਸ ਐਪੀਸੋਡ ਦੇ ਵਿੱਚ। ਸੋ ਲਖਬੀਰ ਸੰਘਾ ਹੋਣਾਂ ਦੇ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ ਅੱਜ, ਤੇ ਕੀ ਕੁਛ ਪੰਜਾਬ ਦੀ ਰਾਜਨੀਤੀ ਦੇ ਵਿੱਚ ਨਵਾਂ ਰਿਹਾ, ਸੱਤਾਧਾਰੀ ਪਾਰਟੀ ਨੇ ਕਿਹੜੇ ਨਵੇਂ ਪੱਤੇ ਖੋਲ੍ਹੇ, ਉਹਦੇ ਬਾਰੇ ਗੱਲਬਾਤ ਕੀਤੀ ਹੈ। ਬੀਤੇ ਦਿਨਾਂ ਦੇ ਵਿੱਚ ਕੀ ਕੁਝ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਾਪਰਿਆ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦੇਣ ਵਾਲੀ ਜਿਹੜੀ ਸੱਤਾਧਾਰੀ ਪਾਰਟੀ ਹੈ, ਉਹਨਾਂ ਦੇ ਵੱਲੋਂ ਕੀ ਕੁਛ ਬੀਤੇ ਦੌਰ ਦੇ ਵਿੱਚ ਕੀਤਾ ਗਿਆ, ਉਹਦੇ ਬਾਰੇ ਗੱਲਬਾਤ ਕੀਤੀ ਹੈ ਤੇ ਆਖਰ ਦੇ ਵਿੱਚ ਥੋੜ੍ਹੀ ਜਿਹੀ ਅਸੀਂ ਇਮੀਗ੍ਰੇਸ਼ਨ ਦੇ ਪੱਖ ਨੂੰ ਵੀ ਛੂਹਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਐਪੀਸੋਡ ਦੇ ਵਿੱਚ ਮੈਨੂੰ ਹਰਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।